ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਗੁਰਪ੍ਰੀਤ ਇੱਕ ਬਹੁਤ ਹੀ ਸਮਝਦਾਰ ਕੁੜੀ ਸੀ, ਜਿਸ ਨੂੰ ਉਸਦੇ ਘਰ ਵਾਲਾ ਰਾਜਵੀਰ ਬਹੁਤ ਪਿਆਰ ਕਰਦਾ ਸੀ ਤੇ ਉਸਦੀ ਇੱਜ਼ਤ ਵੀ ਕਰਦਾ ਸੀ, ਜਿਸ ਕਰਕੇ ਘਰ ਵਿੱਚ ਸਾਰਿਆਂ ਦੀ ਨਫ਼ਰਤ ਦੇ ਬਾਅਦ ਵੀ ਉਸਨੇ ਘਰੋਂ ਪੈਰ ਨਹੀਂ ਪੱਟਿਆ ਸੀ। ਇੰਨਾ ਕੁਝ ਹੋਣ ਦੇ ਬਾਅਦ ਵੀ ਉਹ ਘਰ ਵਿੱਚ ਟਿਕੀ ਰਹੀ ਸੀ, ਕਿਉਂਕਿ ਉਹ ਕਹਿੰਦੀ ਸੀ ਕਿ ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਆਈ ਤਾਂ 13 ਦਿਨਾਂ ਬਾਅਦ ਮੇਰੇ ਸਹੁਰੇ ਦੀ ਮੌਤ ਹੋ ਗਈ ਸੀ। ਸਾਰੇ ਮੈਨੂੰ ਮਨਹੂਸ ਕਹਿਣ ਲੱਗੇ। ਜਦੋਂ ਮੇਰੀ ਕੁੜੀ ਹੋਈ ਤਾਂ ਠੀਕ 13 ਦਿਨਾਂ ਬਾਅਦ ਮੇਰੇ ਦਿਓਰ ਦੀ ਮੌਤ ਹੋ ਗਈ ਸੀ। ਮੇਰੀ ਸੱਸ ਮੇਰੇ ਘਰ ਵਾਲੇ ਨੂੰ ਮਜਬੂਰ ਕਰਨ ਲੱਗੀ ਕਿ ਮੈਨੂੰ ਤਲਾਕ ਦੇ ਦੇਵੇ, ਪਰ ਵਿਆਹ ਤੋਂ ਬਾਅਦ ਮੇਰੇ ਘਰ ਵਾਲੇ ਦੇ ਕਾਰੋਬਾਰ ਵਿੱਚ ਦਿਨ ਪ੍ਰਤੀ ਦਿਨ ਵਾਧਾ ਹੁੰਦਾ ਗਿਆ। ਪਰ ਮੈਂ ਆਪਣੀ ਸੱਸ ਦੀਆਂ ਇਹਨਾਂ ਗੱਲਾਂ ਕਰਕੇ ਬਹੁਤ ਦੁਖੀ ਰਹਿੰਦੀ ਸੀ, ਪਰ ਮੇਰੇ ਘਰ ਵਾਲਾ ਉਹ ਮੈਨੂੰ ਹਮੇਸ਼ਾ ਹੌਸਲਾ ਦਿੰਦਾ ਸੀ। ਇੱਕ ਦਿਨ ਮੇਰੀ ਸੱਸ ਮੈਨੂੰ ਤੇ ਮੇਰੀ ਕੁੜੀ ਨੂੰ ਬਹਾਨੇ ਨਾਲ ਅੰਮ੍ਰਿਤਸਰ ਜਾਣ ਦਾ ਕਹਿ ਕੇ ਕਿਸੇ ਅਣਜਾਣ ਜਗ੍ਹਾ ਤੇ ਲੈ ਗਈ ਤੇ ਸਾਨੂੰ ਉੱਥੇ ਮਾਵਾਂ ਧੀਆਂ ਨੂੰ ਇਕੱਲਾ ਛੱਡ ਦਿੱਤਾ। ਮੇਰੀ ਸੱਸ ਘਰੇ ਆਈ ਤਾਂ ਸਾਹਮਣੇ ਦਾ ਸੀਨ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਾਂ ਦੋਸਤੋ, ਗੁਰਪ੍ਰੀਤ ਦੀ ਸੱਸ ਨੇ ਘਰੇ ਇਦਾਂ ਦਾ ਕੀ ਵੇਖ ਲਿਆ ਸੀ ਕਿ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸ ਤੋਂ ਬਾਅਦ ਉਹਦੀ ਸਾਰੀ ਜ਼ਿੰਦਗੀ ਬਦਲ ਗਈ? ਆਖਿਰ ਗੁਰਪ੍ਰੀਤ ਦੀ ਸੱਸ ਨੂੰ ਕਿਵੇਂ ਅਹਿਸਾਸ ਹੋਇਆ ਕਿ ਗੁਰਪ੍ਰੀਤ ਮਨਹੂਸ ਨਹੀਂ ਹੈ, ਬਲਕਿ ਬਹੁਤ ਭਾਗਿਆਸ਼ਾਲੀ ਹੈ? ਤਾਂ ਦੋਸਤੋ, ਇਹ ਸਭ ਗੱਲਾਂ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਵੇਖਿਓ। ਇਸ ਤੋਂ ਪਹਿਲਾਂ ਵੀਡੀਓ ਸ਼ੁਰੂ ਕਰੀਏ, ਆਪ ਜੀ ਅੱਗੇ ਇੱਕ ਛੋਟੀ ਜੀ ਗੁਜ਼ਾਰਿਸ਼ ਹੈ। ਜੇ ਆਪ ਜੀ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਓ, ਤਾਂ ਕਿ ਸਾਡਾ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੁਹਾਡੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਗੁਰਪ੍ਰੀਤ ਆਪਣੀ ਕਹਾਣੀ ਆਪ ਦੱਸਦੀ ਹੈ। ਗੁਰਪ੍ਰੀਤ ਕਹਿੰਦੀ ਹੈ ਕਿ ਮੈਂ ਆਪਣੇ 6 ਮਹੀਨਿਆਂ ਦੀ ਕੁੜੀ ਨੂੰ ਸੀਨੇ ਨਾਲ ਲਾ ਕੇ ਡਰਦੀ ਤੇ ਘਬਰਾਉਂਦੀ ਇੱਧਰ ਉੱਧਰ ਵੇਖ ਰਹੀ ਸੀ। ਉੱਚੇ ਉੱਚੇ ਪਥਰੀਲੇ ਪਹਾੜ ਤੇ ਟਿੱਬਿਆਂ ਦੇ ਵਿੱਚ ਮੇਰੀ ਸੱਸ ਮੈਨੂੰ ਬਿਠਾ ਕੇ ਚਲੀ ਗਈ ਸੀ। ਮੈਨੂੰ ਤਾਂ ਵਾਪਸੀ ਦਾ ਰਸਤਾ ਹੀ ਨਹੀਂ ਯਾਦ ਸੀ। ਆਉਂਦੇ ਸਮੇਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇੱਥੇ ਪਹਾੜਾਂ ਵਿੱਚ ਇੱਕ ਵੈਦ ਰਹਿੰਦਾ ਹੈ, ਜਿਸ ਤੋਂ ਉਸਨੇ ਦਵਾਈ ਲੈਣੀ ਹੈ, ਪਰ ਇੱਥੇ ਪਹਾੜਾਂ ਵਿੱਚ ਮੈਨੂੰ ਵੈਦ ਤਾਂ ਕਿਤੇ ਕੋਈ ਚਿੜੀ ਜਨੌਰ ਵੀ ਨਹੀਂ ਦਿਖਾਈ ਦੇ ਰਿਹਾ ਸੀ। ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਸੀ। ਜਦੋਂ ਮੇਰੀ ਸੱਸ ਮੈਨੂੰ ਤੇ ਮੇਰੀ ਬੇਟੀ ਨੂੰ ਇੱਕ ਪੱਥਰ ਤੇ ਬਿਠਾ ਕੇ ਖੁਦ ਪਾਣੀ ਲੈਣ ਦਾ ਬਹਾਨਾ ਕਰਕੇ ਚਲੀ ਗਈ। ਉਹਨਾਂ ਨੂੰ ਗਿਆ ਹੋਇਆ ਬਹੁਤ ਟਾਈਮ ਹੋ ਚੁੱਕਿਆ ਸੀ, ਕਈ ਘੰਟੇ ਲੰਘ ਚੁੱਕੇ ਸੀ। ਮੇਰੀ ਬੇਟੀ ਭੁੱਖ ਨਾਲ ਬਿਲਕ ਰਹੀ ਸੀ। ਅਚਾਨਕ ਹੀ ਮੈਂ ਹੈਰਾਨ ਹੋ ਗਈ। ਦੂਰ ਤੋਂ ਕੁੱਤਿਆਂ ਦੀ ਭੌਂਕਣ ਆਵਾਜ਼ ਆ ਰਹੀ ਸੀ। ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ। ਬੱਚੀ ਨੂੰ ਗੋਦੀ ਵਿੱਚ ਚੱਕ ਕੇ ਮੈਂ ਖੜੀ ਹੋਈ। ਦੂਰ ਤੋਂ ਕੁੱਤਿਆਂ ਦਾ ਇੱਕ ਝੁੰਡ ਮੇਰੇ ਵੱਲ ਆ ਰਿਹਾ ਸੀ। ਡਰ ਨਾਲ ਮੇਰੇ ਮੂੰਹੋਂ ਚੀਕ ਨਿਕਲੀ। ਮੈਂ ਮਦਦ ਲਈ ਆਸੇ-ਪਾਸੇ ਆਵਾਜ਼ਾਂ ਮਾਰਦੀ, ਪਰ ਉੱਥੇ ਕੋਈ ਨਹੀਂ ਸੀ। ਕੁੱਤੇ ਤੇਜ਼ੀ ਨਾਲ ਮੇਰੇ ਵੱਲ ਦੌੜਦੇ ਆ ਰਹੇ ਸੀ। ਇੱਕ ਤਾਂ ਚੰਗਾ ਸੀ ਕਿ ਕੁੱਤੇ ਬਹੁਤ ਦੂਰ ਸੀ, ਪਰ ਉਹਨਾਂ ਦੇ ਭੌਂਕਣ ਦੀਆਂ ਆਵਾਜ਼ਾਂ ਲਗਾਤਾਰ ਤੇਜ਼ ਹੁੰਦੀਆਂ ਜਾ ਰਹੀਆਂ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਰਸਤੇ ਦਾ ਪਤਾ ਹੋਵੇ ਜਾਂ ਨਾ ਹੋਵੇ, ਪਰ ਮੈਂ ਹੁਣ ਇੱਥੇ ਨਹੀਂ ਰੁਕਾਂਗੀ। ਮੈਂ ਛੇਤੀ ਛੇਤੀ ਆਪਣੀ ਕੁੜੀ ਨੂੰ ਚੁੱਕਿਆ ਤੇ ਅੰਦਾਜ਼ੇ ਨਾਲ ਇੱਕ ਪਾਸੇ ਭੱਜਣ ਲੱਗੀ। ਕੁੱਤੇ ਮੇਰੇ ਪਿੱਛੇ ਸੀ। ਰਸਤਾ ਚਾਰੇ ਪਾਸੇ ਇੱਕੋ ਵਰਗਾ ਸੀ, ਉੱਚੇ ਨੀਵੇਂ ਪਹਾੜ, ਤਿੱਖੇ ਪੱਥਰ। ਮੇਰੀ ਜੁੱਤੀ ਰਸਤੇ ਵਿੱਚ ਹੀ ਰਹਿ ਗਈ। ਇੱਕ ਤਿੱਖਾ ਪੱਥਰ ਮੇਰੇ ਪੈਰ ਵਿੱਚ ਚੁਭਿਆ ਤਾਂ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਮੇਰਾ ਪੈਰ ਜ਼ਖਮੀ ਹੋ ਗਿਆ ਸੀ, ਪਰ ਮੈਨੂੰ ਆਪਣੀ ਤੇ ਆਪਣੀ ਕੁੜੀ ਦੀ ਜਾਨ ਪਿਆਰੀ ਸੀ। ਮੈਂ ਅੰਨ੍ਹਿਆਂ ਵਾਂਗ ਭੱਜਦੀ ਗਈ। ਪਤਾ ਨਹੀਂ ਮੈਂ ਕਿੰਨੀ ਦੇਰ ਭੱਜਦੀ ਰਹੀ। ਭੱਜਦੇ ਭੱਜਦੇ ਕੱਚੀ ਪੱਕੀ ਜਿਹੀ ਸੜਕ ਤੇ ਆ ਗਈ। ਮੇਰੀ ਸਾਹ ਬਹੁਤ ਤੇਜ਼ ਚੱਲ ਰਹੀ ਸੀ। ਸੜਕ ਤੇ ਆਉਂਦੇ ਮੈਨੂੰ ਲੱਗਿਆ ਮੈਂ ਇਸ ਸੜਕ ਨੂੰ ਪਹਿਲਾਂ ਕਿਤੇ ਵੇਖਿਆ ਹੈ। ਸਵੇਰ ਦੇ ਸਮੇਂ ਜਦੋਂ ਮੇਰੀ ਸੱਸ ਮੈਨੂੰ ਇੱਥੇ ਲੈ ਕੇ ਆਈ ਸੀ ਤਾਂ ਮੈਂ ਇਸੇ ਰਸਤੇ ਤੇ ਆਈ ਸੀ, ਇਸ ਪਹਾੜੀ ਇਲਾਕੇ ਵੱਲ ਗਏ ਸੀ। ਪਰ ਹੁਣ ਇਹ ਸਮਝ ਨਹੀਂ ਆ ਰਿਹਾ ਸੀ ਕਿ ਸੱਜੇ ਜਾਵਾਂ ਜਾਂ ਖੱਬੇ ਜਾਵਾਂ, ਆਖਰ ਘਰ ਦਾ ਰਸਤਾ ਕਿਸ ਪਾਸੇ ਹੈ। ਮੇਰੇ ਘਰ ਵਾਲੇ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਆਪਣੀ ਸੱਸ ਦੇ ਨਾਲ ਇੱਥੇ ਆਈ ਹਾਂ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੇਰੇ ਤੇ ਅੰਨ੍ਹਾ ਵਿਸ਼ਵਾਸ ਕਰਦਾ ਸੀ। ਸਿਰਫ ਸੱਸ ਹੀ ਸੀ ਜਿਸ ਨੂੰ ਮੈਂ ਇੱਕ ਅੱਖ ਨਹੀਂ ਸੁਹਾਉਂਦੀ ਸੀ। ਅੱਜ ਜਦੋਂ ਸਵੇਰੇ ਉਹਨਾਂ ਨੇ ਮੈਨੂੰ ਆਪਣੇ ਨਾਲ ਜਾਣ ਨੂੰ ਕਿਹਾ ਤੇ ਨਾਲ ਹੀ ਇਹ ਕਿਹਾ ਕਿ ਰਾਜਵੀਰ ਨੂੰ ਕੁਝ ਨਾ ਦੱਸੀਂ, ਤਾਂ ਇੱਕ ਪਲ ਦੇ ਲਈ ਮੈਨੂੰ ਪਰੇਸ਼ਾਨੀ ਤਾਂ ਹੋਈ ਸੀ, ਪਰ ਇਹ ਸੋਚ ਕੇ ਸ਼ਾਇਦ ਐਦਾਂ ਕਰਨ ਨਾਲ ਮੈਂ ਆਪਣੀ ਸੱਸ ਦੀਆਂ ਨਜ਼ਰਾਂ ਵਿੱਚ ਚੰਗੀ ਬਣ ਜਾਵਾਂਗੀ, ਮੈਂ ਨਾਲ ਜਾਣ ਵਾਸਤੇ ਤਿਆਰ ਹੋ ਗਈ ਤੇ ਹੁਣ ਬਹੁਤ ਜ਼ਿਆਦਾ ਪਛਤਾ ਰਹੀ ਸੀ। ਮੇਰੀ ਕੁੜੀ ਭੁੱਖ ਨਾਲ ਬਿਲਕ ਰਹੀ ਸੀ, ਮੇਰੇ ਪੈਰਾਂ ਵਿੱਚੋਂ ਖੂਨ ਰਿਸਿਆ ਸੀ, ਸੂਰਜ ਅੱਗ ਵਰ ਰਿਹਾ ਸੀ। ਹਿੰਮਤ ਕਰਕੇ ਮੈਂ ਸੱਜੇ ਪਾਸੇ ਤੁਰ ਪਈ। ਕੁਝ ਦੂਰ ਗਈ ਤਾਂ ਮੈਨੂੰ ਸਾਹਮਣੇ ਇੱਕ ਗੱਡੀ ਆਉਂਦੀ ਦਿਖਾਈ ਦਿੱਤੀ। ਇੱਕ ਪਲ ਦੇ ਲਈ ਤਾਂ ਮੈਂ ਡਰ ਗਈ, ਪਤਾ ਨਹੀਂ ਗੱਡੀ ਵਿੱਚ ਬੈਠਿਆ ਹੋਇਆ ਇਨਸਾਨ ਕਿੱਦਾਂ ਦਾ ਹੋਵੇਗਾ, ਪਰ ਸ਼ਾਇਦ ਕਿਸਮਤ ਨੇ ਸਾਥ ਦਿੱਤਾ। ਗੱਡੀ ਵਿੱਚ ਬੈਠਾ ਹੋਇਆ ਇੱਕ ਵਧੀਆ ਤੇ ਬਜ਼ੁਰਗ ਬੰਦਾ ਸੀ। ਉਸ ਨੂੰ ਮੈਂ ਆਪਣੇ ਪਿੰਡ ਦਾ ਪਤਾ ਦੱਸਿਆ ਤਾਂ ਉਹ ਹੈਰਾਨ ਹੋ ਗਿਆ। ਕਹਿੰਦਾ, ਤੁਸੀਂ ਇੱਥੇ ਇਸ ਇਲਾਕੇ ਵਿੱਚ ਕੀ ਲੈਣ ਆਏ ਹੋ? ਇਹ ਤਾਂ ਪਹਾੜੀ ਇਲਾਕਾ ਹੈ, ਇੱਥੇ ਚੋਰ ਉਚੱਕੇ ਤੇ ਗੁੰਡੇ ਮਵਾਲੀ ਰਹਿੰਦੇ ਨੇ। ਇੱਥੇ ਤਾਂ ਕਿਸੇ ਬੰਦੇ ਦਾ ਦੂਰ ਦੂਰ ਤੱਕ ਦਿਖਾਈ ਦੇਣਾ ਵੀ ਬਹੁਤ ਮੁਸ਼ਕਲ ਹੈ। ਮੈਂ ਵੀ ਦੂਜੇ ਸ਼ਹਿਰ ਤੋਂ ਆਇਆ, ਇਸ ਲਈ ਇਸ ਪਾਸੇ ਆ ਗਿਆ। ਉਸ ਬਜ਼ੁਰਗ ਦੀ ਗੱਲ ਤੇ ਮੈਂ ਹੈਰਾਨ ਹੋ ਗਈ। ਉਹ ਇਨਸਾਨ ਬਹੁਤ ਵਧੀਆ ਸੀ। ਉਸਨੇ ਮੈਨੂੰ ਆਪਣੀ ਗੱਡੀ ਵਿੱਚ ਬਿਠਾਇਆ, ਮੈਨੂੰ ਮੇਰੇ ਪਿੰਡ ਤੱਕ ਛੱਡ ਗਿਆ। ਜਿਸ ਸਮੇਂ ਮੈਂ ਵਾਪਸ ਆਪਣੇ ਘਰ ਦੀ ਗਲੀ ਵਿੱਚ ਪਹੁੰਚੀ, ਸ਼ਾਮ ਹੋਣ ਵਾਲੀ ਸੀ। ਮੈਨੂੰ ਆਪਣੀ ਸੱਸ ਤੋਂ ਐਦਾਂ ਦੀ ਉਮੀਦ ਜਮਾਂ ਵੀ ਨਹੀਂ ਸੀ, ਪਰ ਜਿਵੇਂ ਮੈਂ ਗਲੀ ਮੁੜ ਕੇ ਆਪਣੇ ਘਰ ਦੇ ਦਰਵਾਜ਼ੇ ਤੱਕ ਪਹੁੰਚੀ, ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਮੇਰੇ ਘਰ ਦੇ ਦਰਵਾਜ਼ੇ ਤੇ ਮੇਰੀ ਸੱਸ ਖੜ੍ਹੀ ਸੀ। ਉਹਨਾਂ ਦੇ ਚਿਹਰੇ ਤੇ ਮੌਤ ਵਰਗਾ ਸਾਹ ਸੀ, ਕਿਉਂਕਿ ਅੰਦਰ ਦਾ ਸੀਨ ਦੇਖਣ ਵਾਸਤੇ ਤਾਂ ਮੇਰੀ ਹਿੰਮਤ ਨਹੀਂ ਸੀ, ਉਹ ਕਿਵੇਂ ਵੇਖ ਸਕਦੀ ਸੀ। 2 ਸਾਲ ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਅੰਦਾਜ਼ਾ ਨਹੀਂ ਸੀ ਕਿ ਮੈਨੂੰ ਇਹ ਸਭ ਕੁਝ ਦੇਖਣਾ ਪਵੇਗਾ। ਵਿਆਹ ਦੀ ਰਾਤ ਮੇਰੇ ਘਰ ਵਾਲਾ ਜਦੋਂ ਮੇਰੇ ਕਮਰੇ ਵਿੱਚ ਆਇਆ ਤਾਂ ਮੈਨੂੰ ਵੇਖ ਕੇ ਕਹਿੰਦਾ ਸੀ, ਮੈਨੂੰ ਵਿਸ਼ਵਾਸ ਹੀ ਨਹੀਂ ਆਉਂਦਾ, ਮਾਂ ਦੀ ਪਸੰਦ ਇੰਨੀ ਵਧੀਆ ਹੋ ਸਕਦੀ ਹੈ। ਉਹਨਾਂ ਨੇ ਮੇਰੀ ਸੁੰਦਰਤਾ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਤਾਂ ਮੈਂ ਸ਼ਰਮਾ ਗਈ। ਅਜੇ ਉਹ ਮੇਰੇ ਸਾਹਮਣੇ ਹੀ ਬੈਠੇ ਸੀ, ਅਚਾਨਕ ਉਹਨਾਂ ਦੇ ਫੋਨ ਦੀ ਘੰਟੀ ਵੱਜੀ। ਉਹਨਾਂ ਨੇ ਹੈਰਾਨ ਹੁੰਦੇ ਹੋਏ ਫੋਨ ਕੰਨ ਨਾਲ ਲਾਇਆ, ਪਰ ਜਿੰਨੀ ਦੇਰ ਤੱਕ ਫੋਨ ਸੁਣਦੇ ਰਹੇ, ਉਹਨਾਂ ਦੇ ਚਿਹਰੇ ਆਉਂਦੀ ਖੁਸ਼ੀ ਵੇਖ ਕੇ ਮੈਂ ਹੈਰਾਨ ਹੁੰਦੀ ਗਈ। ਫੋਨ ਬੰਦ ਕਰਦੇ ਹੀ ਉਹ ਖੁਸ਼ੀ ਨਾਲ ਬੋਲੇ, ਵਿਸ਼ਵਾਸ ਨਹੀਂ ਆਉਂਦਾ, ਜਿਸ ਬਿਜ਼ਨਸ ਡੀਲ ਦੇ ਲਈ ਮੈਂ ਪਿਛਲੇ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਿਹਾ ਸੀ, ਅਚਾਨਕ ਉਹ ਪੂਰੀ ਹੋ ਗਈ ਹੈ। ਮੈਨੂੰ ਹਜ਼ਾਰਾਂ ਦਾ ਨਹੀਂ ਬਲਕਿ ਲੱਖਾਂ ਦਾ ਫਾਇਦਾ ਹੋਇਆ ਹੈ। ਇਹ ਸਭ ਤੇਰੇ ਕਰਕੇ ਹੋਇਆ ਹੈ। ਤੂੰ ਮੇਰੇ ਲਈ ਬਹੁਤ ਲੱਕੀ ਸਾਬਤ ਹੋ ਗਈ ਹੈ। ਉਹਨਾਂ ਨੇ ਮੇਰਾ ਹੱਥ ਫੜ ਕੇ ਕਿਹਾ ਤਾਂ ਮੈਂ ਸ਼ਰਮਾ ਕੇ ਰਹਿ ਗਈ। ਅਗਲੇ ਦਿਨ ਪੂਰੇ ਪਰਿਵਾਰ ਵਿੱਚ ਇਹ ਗੱਲ ਫੇਮਸ ਹੋ ਗਈ ਕਿ ਗੁਰਪ੍ਰੀਤ ਨਾਲ ਵਿਆਹ ਕਰਦੇ ਹੀ ਰਾਜਵੀਰ ਦੀ ਕਿਸਮਤ ਖੁੱਲ੍ਹ ਗਈ ਹੈ। ਕੁਝ ਦਿਨ ਪਿੰਡ ਵਾਲੇ ਤੇ ਰਿਸ਼ਤੇਦਾਰ ਆ ਕੇ ਮੈਨੂੰ ਵੇਖਦੇ ਰਹੇ। ਮੈਂ ਆਪਣੇ ਆਪ ਨੂੰ ਬਹੁਤ ਕਰਮਾਂ ਵਾਲੀ ਸਮਝ ਰਹੀ ਸੀ। ਮੇਰੀ ਸੱਸ ਵੀ ਮੇਰੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਸੀ। ਇੱਕ ਸਹੁਰਾ ਸੀ ਜੋ ਬੋਲਦਾ ਤਾਂ ਘੱਟ ਸੀ, ਪਰ ਉਹਨਾਂ ਨੇ ਮੇਰੇ ਸਿਰ ਤੇ ਪਿਆਰ ਭਰਿਆ ਹੱਥ ਰੱਖਿਆ ਸੀ। ਦਿਓਰ ਤੇ ਨਨਾਣਾਂ ਆਂਦੇ ਜਾਂਦੇ ਭਾਬੀ ਭਾਬੀ ਕਹਿੰਦੇ ਨਹੀਂ ਥੱਕਦੀਆਂ ਸੀ। ਮੈਨੂੰ ਲੱਗਦਾ ਸੀ ਜਿਵੇਂ ਮੈਂ ਕਿਸੇ ਸਵਰਗ ਵਿੱਚ ਆ ਗਈ ਹਾਂ। ਮੇਰਾ ਸੁਪਨਾ ਤਾਂ ਉਸ ਸਮੇਂ ਟੁੱਟਿਆ ਜਦੋਂ ਮੇਰੇ ਵਿਆਹ ਦੇ ਠੀਕ 13ਵੇਂ ਦਿਨ ਸਵੇਰੇ ਸਵੇਰੇ ਸਾਡੀ ਅੱਖ ਇੱਕ ਚੀਕ ਨਾਲ ਖੁੱਲ੍ਹੀ। ਮੈਂ ਘਬਰਾ ਕੇ ਉੱਠੀ। ਮੈਂ ਰਾਜਵੀਰ ਨੂੰ ਜਗਾਇਆ। ਮੈਂ ਕਿਹਾ ਕਿ ਕੋਈ ਰੋ ਰਿਹਾ ਹੈ, ਪਤਾ ਨਹੀਂ ਕੀ ਹੋ ਗਿਆ ਹੈ। ਮੈਂ ਉਹਨਾਂ ਨੂੰ ਜਗਾਇਆ ਤਾਂ ਉਹ ਘਬਰਾ ਕੇ ਉੱਠ ਬੈਠੇ ਤੇ ਰੋਂਦੀਆਂ ਆਵਾਜ਼ਾਂ ਮੇਰੀ ਸੱਸ ਦੇ ਕਮਰੇ ਵਿੱਚੋਂ ਆ ਰਹੀਆਂ ਸੀ। ਅਸੀਂ ਦੋਨੋਂ ਜਣੇ ਭੱਜ ਕੇ ਉੱਥੇ ਗਏ ਤਾਂ ਸਾਡਾ ਦਿਲ ਦਹਿਲ ਗਿਆ, ਕਿਉਂਕਿ ਸਾਹਮਣੇ ਹੀ ਬਿਸਤਰੇ ਉੱਤੇ ਮੇਰਾ ਸਹੁਰਾ ਪਿਆ ਸੀ। ਉਹਨਾਂ ਦਾ ਅੱਧਾ ਸਰੀਰ ਬੈੱਡ ਤੇ ਸੀ ਤੇ ਅੱਧਾ ਥੱਲੇ ਸੀ। ਚਿਹਰਾ ਨੀਲਾ ਪੈ ਚੁੱਕਿਆ ਸੀ, ਅੱਖਾਂ ਬਾਹਰ ਆਉਣ ਨੂੰ ਸੀ ਤੇ ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ। ਮੇਰੀ ਸੱਸ ਚੀਕ ਚੀਕ ਕੇ ਰੋ ਰਹੀ ਸੀ, ਚੰਗੇ ਭਲੇ ਸੀ ਤੇਰੇ ਪਾਪਾ, ਉਹਨਾਂ ਨੂੰ ਰਾਤੋਂ ਰਾਤ ਕੀ ਹੋ ਗਿਆ? ਕਿਸੇ ਮਨਹੂਸ ਸਾਏ ਨੇ ਇਹਨਾਂ ਦੀ ਜਾਨ ਲੈ ਲਈ ਹੈ। ਪਤਾ ਨਹੀਂ ਕਿਹੋ ਜਿਹੇ ਮਨਹੂਸ ਪੈਰ ਇਸ ਘਰ ਵਿੱਚ ਪਏ ਨੇ ਜਿਨ੍ਹਾਂ ਦੇ ਆਉਂਦੇ ਹੀ ਤੇਰੇ ਪਾਪਾ ਦੀ ਮੌਤ ਹੋ ਗਈ। ਮੇਰੀ ਸੱਸ ਨੇ ਰਾਜਵੀਰ ਨੂੰ ਦੇਖ ਕੇ ਕਿਹਾ ਤਾਂ ਮੈਂ ਹੈਰਾਨ ਹੋ ਗਈ। ਪਤਾ ਨਹੀਂ ਸਹੁਰੇ ਦੀ ਮੌਤ ਦਾ ਜ਼ਿੰਮੇਦਾਰ ਮੈਨੂੰ ਕਿਵੇਂ ਠਹਿਰਾ ਦਿੱਤਾ, ਇਹਦੇ ਵਿੱਚ ਮੇਰੀ ਕੀ ਗਲਤੀ ਹੈ? ਮੇਰੀ ਅੱਖਾਂ ਵਿੱਚ ਹੰਝੂ ਆ ਗਏ। ਰਾਜਵੀਰ ਮੇਰਾ ਹੱਥ ਫੜ ਕੇ ਮੈਨੂੰ ਵਾਪਸ ਕਮਰੇ ਵਿੱਚ ਲੈ ਆਇਆ। ਦੁੱਖ ਤਾਂ ਉਹਨਾਂ ਦੇ ਲਈ ਵੱਡਾ ਸੀ, ਪਰ ਮੇਰੀ ਸੱਸ ਚੀਕ ਕੇ ਕਹਿੰਦੀ ਰਹੀ ਕਿ ਸਹੁਰੇ ਦੀ ਮੌਤ ਮੇਰੇ ਕਰਕੇ ਹੋਈ ਹੈ। ਉਹਨਾਂ ਨੇ ਸੁਪਨਾ ਵੇਖਿਆ ਸੀ ਜਿਹਦੇ ਵਿੱਚ ਉਹਨਾਂ ਨੇ ਦੇਖਿਆ ਸੀ ਕਿ ਮੈਂ ਆਪਣੇ ਸਹੁਰੇ ਦਾ ਗਲ ਘੋਟ ਰਹੀ ਹਾਂ। ਸਾਰੇ ਮੈਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਵੇਖਣ ਲੱਗੇ। ਦਿਓਰ ਤੇ ਨਨਾਣਾਂ ਮੇਰੇ ਤੋਂ ਦੂਰ ਰਹਿਣ ਲੱਗੀਆਂ। ਸਹੁਰੇ ਦੀ ਮੌਤ ਤੋਂ ਕੁਝ ਦਿਨ ਹੀ ਗੁਜ਼ਰੇ ਸੀ, ਅਚਾਨਕ ਇੱਕ ਰਾਤ ਘਰ ਵਿੱਚ ਚੋਰ ਆ ਗਏ। ਅਸੀਂ ਸਾਰੇ ਘੂਕ ਸੁੱਤੇ ਪਏ ਸੀ ਜਦੋਂ ਇੱਕਦਮ ਰੌਲਾ ਪੈ ਗਿਆ। ਸਾਡੀ ਅੱਖ ਖੁੱਲ੍ਹ ਗਈ। ਉੱਠ ਕੇ ਵੇਖਿਆ ਤਾਂ ਸਿਰ ਤੇ ਬੰਦੂਕਾਂ ਤਾਣ ਕੇ ਕਈ ਜਣੇ ਖੜ੍ਹੇ ਸੀ। ਉਹਨਾਂ ਸਭ ਨੇ ਸਾਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਰਾਮ ਨਾਲ ਸਾਰੇ ਗਹਿਣੇ ਪੈਸੇ ਲੁੱਟਣ ਲੱਗੇ। ਮੇਰੀ ਸੱਸ ਘਬਰਾ ਰਹੀ ਸੀ ਕਿਉਂਕਿ ਮੇਰੇ ਨਾਲ ਮੇਰੀ ਇੱਕ ਜਵਾਨ ਨਨਾਣ ਸੀ, ਘਰ ਵਿੱਚ ਸੀ। ਚੋਰਾਂ ਦੀਆਂ ਨਜ਼ਰਾਂ ਬਾਰ-ਬਾਰ ਸਾਡੇ ਤੇ ਸੀ। ਜਦੋਂ ਉਹਨਾਂ ਨੇ ਜੀ ਭਰ ਕੇ ਲੁੱਟ-ਮਾਰ ਕਰ ਲਈ, ਅਚਾਨਕ ਉਹਨਾਂ ਵਿੱਚੋਂ ਇੱਕ ਨੇ ਮੇਰੀ ਨਨਾਣ ਦਾ ਹੱਥ ਫੜ ਲਿਆ। ਕਹਿੰਦਾ, ਇਹ ਕੁੜੀ ਬਹੁਤ ਸੋਹਣੀ ਹੈ, ਆਪਾਂ ਇਸ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਉਹਨਾਂ ਨੇ ਕਿਹਾ ਤਾਂ ਮੇਰੀ ਸੱਸ ਉੱਚੀ ਉੱਚੀ ਰੋਣ ਲੱਗ ਗਈ ਤੇ ਕਹਿੰਦੀ, ਨਹੀਂ ਨਹੀਂ, ਰੱਬ ਦਾ ਵਾਸਤਾ, ਮੇਰੀ ਧੀ ਨੂੰ ਛੱਡ ਦਿਓ। ਰਾਜਵੀਰ ਨੂੰ ਉਹਨਾਂ ਨੇ ਬੰਨ੍ਹਿਆ ਹੋਇਆ ਸੀ, ਪਰ ਫਿਰ ਵੀ ਉਹ ਚੋਰਾਂ ਨੂੰ ਹੱਥ ਜੋੜ ਕੇ ਇਹ ਕੰਮ ਕਰਨ ਤੋਂ ਰੋਕ ਰਿਹਾ ਸੀ। ਪਰ ਉਹ ਚੋਰ ਹੀ ਕਾਹਦੇ ਜੋ ਕਿਸੇ ਦੀ ਗੱਲ ਮੰਨ ਜਾਣ। ਉਹਨਾਂ ਨੇ ਮੇਰੀ ਨਨਾਣ ਦਾ ਹੱਥ ਫੜਿਆ ਤੇ ਉਸ ਦੇ ਮੂੰਹ ਤੇ ਰੁਮਾਲ ਰੱਖ ਕੇ ਉਸ ਨੂੰ ਬੇਹੋਸ਼ ਕਰ ਦਿੱਤਾ। ਫਿਰ ਉਸ ਨੂੰ ਬੇਹੋਸ਼ ਕਰਕੇ ਚੁੱਕ ਕੇ ਉਹਨਾਂ ਨੇ ਆਪਣੀ ਗੱਡੀ ਵਿੱਚ ਪਾਇਆ ਤੇ ਕੁਝ ਹੀ ਮਿੰਟਾਂ ਵਿੱਚ ਰਫੂ ਚੱਕਰ ਹੋ ਗਏ। ਪਿੱਛੋਂ ਅਸੀਂ ਚੀਕਦੇ ਚਿੱਲਾਉਂਦੇ ਰਹਿ ਗਏ। ਸਭ ਤੋਂ ਪਹਿਲਾਂ ਮੇਰੇ ਘਰ ਵਾਲੇ ਨੇ ਆਪਣੇ ਹੱਥ ਪੈਰ ਖੋਲ੍ਹੇ, ਉਸ ਤੋਂ ਬਾਅਦ ਉਹਨਾਂ ਨੇ ਸਭ ਨੂੰ ਆਜ਼ਾਦ ਕੀਤਾ। ਆਹੀ ਹੈ ਕਲਮੂਹੀ ਤੇਰੀ ਘਰਵਾਲੀ, ਜਿਹਦੇ ਕਰਕੇ ਸਾਨੂੰ ਬਾਰ-ਬਾਰ ਨੁਕਸਾਨ ਹੋ ਰਿਹਾ ਹੈ। ਪਹਿਲਾਂ ਤੇਰੇ ਪਾਪਾ ਦੀ ਮੌਤ ਹੋ ਗਈ, ਹੁਣ ਚੋਰ ਤੇਰੀ ਭੈਣ ਨੂੰ ਚੱਕ ਕੇ ਲੈ ਗਏ, ਪਤਾ ਨਹੀਂ ਉਸ ਦੇ ਨਾਲ ਕੀ ਕਰਨਗੇ। ਮੇਰੀ ਸੱਸ ਨੇ ਚੀਕ ਕੇ ਕਿਹਾ ਤਾਂ ਮੈਂ ਹੈਰਾਨ ਹੋ ਗਈ। ਮੇਰੇ ਘਰ ਵਾਲੇ ਨੇ ਉਹਨਾਂ ਦੀ ਗੱਲ ਅਣਸੁਣੀ ਕਰਕੇ ਤੁਰੰਤ ਰਿਪੋਰਟ ਲਿਖਵਾ ਦਿੱਤੀ। ਪੁਲਿਸ ਵਾਲੇ ਆਏ ਤੇ ਸਾਨੂੰ ਸਭ ਨੂੰ ਉਲਟੇ ਸਿੱਧੇ ਸਵਾਲ ਜਵਾਬ ਕਰਨ ਲੱਗੇ। ਪੂਰੇ ਪਿੰਡ ਵਿੱਚ ਇਹ ਗੱਲ ਘੁੰਮ ਗਈ, ਘਰ ਵਿੱਚ ਜਵਾਨ ਕੁੜੀ ਨੂੰ ਗੁੰਡੇ ਚੱਕ ਕੇ ਲੈ ਗਏ ਨੇ। ਸਾਰੇ ਲੋਕ ਅਜੀਬ ਨਜ਼ਰਾਂ ਨਾਲ ਸਾਨੂੰ ਵੇਖਣ ਲੱਗੇ। ਮੇਰੀ ਸੱਸ ਜਿੱਥੇ ਵੀ ਬੈਠਦੀ ਆਹੀ ਕਹਿੰਦੀ, ਜਦੋਂ ਦੀ ਇਹ ਕੁੜੀ ਸਾਡੇ ਘਰ ਵਿੱਚ ਆਈ ਹੈ, ਇਸ ਦੇ ਮਨਹੂਸ ਪਰਛਾਵੇਂ ਨੇ ਇਸ ਘਰ ਦੀਆਂ ਖੁਸ਼ੀਆਂ ਖਾ ਲਈਆਂ ਨੇ। ਮੈਂ ਆਪਣੇ ਹੰਝੂ ਪੀਂਦੀ ਉੱਥੋਂ ਉੱਠ ਜਾਂਦੀ। ਸ਼ੁਕਰ ਸੀ ਕਿ ਰਾਜਵੀਰ ਇਹਨਾਂ ਦੀ ਗੱਲਾਂ ਤੇ ਭਰੋਸਾ ਨਹੀਂ ਕਰਦਾ ਸੀ। ਵੈਸੇ ਵੀ ਉਹਨਾਂ ਦਾ ਕਾਰੋਬਾਰ ਦਿਨ ਰਾਤ ਦੁੱਗਣੀ ਚੌਗੁਣੀ ਤਰੱਕੀ ਕਰਨ ਲੱਗਿਆ ਸੀ। ਉਹਨਾਂ ਨੂੰ ਹਰ ਦਿਨ ਪ੍ਰੋਫਿਟ ਹੋਣ ਦੀ ਖਬਰ ਮਿਲ ਰਹੀ ਸੀ। ਘਰ ਵਿੱਚ ਇੰਨੀ ਵੱਡੀ ਡਕੈਤੀ ਹੋਣ ਦੇ ਬਾਅਦ ਵੀ ਘਰ ਦੇ ਹਾਲਾਤਾਂ ਵਿੱਚ ਕੋਈ ਫਰਕ ਨਹੀਂ ਆਇਆ ਸੀ। ਅਗਲੇ ਦਿਨ ਰਾਜਵੀਰ ਨੂੰ ਲੱਖਾਂ ਦਾ ਫਾਇਦਾ ਪਹੁੰਚ ਗਿਆ, ਪਰ ਪੁਲਿਸ ਦੇ ਲੱਖ ਲੱਭਣ ਤੋਂ ਬਾਅਦ ਹੀ ਮੇਰੀ ਨਨਾਣ ਦਾ ਕਿਤੇ ਪਤਾ ਨਾ ਲੱਗਿਆ। ਮੇਰਾ ਦਿਓਰ ਵੀ ਹੁਣ ਮੇਰੇ ਨਾਲ ਘੱਟ ਹੀ ਗੱਲ ਕਰਦਾ ਸੀ। ਮੈਨੂੰ ਇਹ ਸਭ ਕੁਝ ਅੰਦਰ ਹੀ ਅੰਦਰ ਖਾਏ ਜਾ ਰਿਹਾ ਸੀ। ਇੱਕ ਦਿਨ ਮੇਰਾ ਦਿਓਰ ਕਾਲਜ ਤੋਂ ਵਾਪਸ ਘਰ ਆਇਆ ਤਾਂ ਉਸ ਦੀਆਂ ਅੱਖਾਂ ਲਾਲ ਹੋ ਰਹੀਆਂ ਸੀ। ਮੈਂ ਕਿਹਾ, ਕੀ ਗੱਲ ਹੈ ਸੰਦੀਪ, ਕੀ ਤੂੰ ਬਿਮਾਰ ਹੈ? ਮੈਂ ਹਮਦਰਦੀ ਨਾਲ ਪੁੱਛਿਆ ਤਾਂ ਉਹ ਘਬਰਾ ਕੇ ਮੈਨੂੰ ਦੇਖਦਾ ਹੀ ਰਹਿ ਗਿਆ। ਫਿਰ ਕਹਿਣ ਲੱਗਾ, ਭਾਬੀ, ਜਲਦੀ ਨਾਲ ਮੈਨੂੰ ਰੋਟੀ ਦੇ ਦੇ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ। ਹਾਂ, ਸਿੰਪਲ ਰੋਟੀ ਨਾ ਬਣਾਈਂ, ਪਰੌਂਠੇ ਬਣਾ ਕੇ ਦੇਈਂ। ਮੇਰੇ ਦਿਓਰ ਨੇ ਕਿਹਾ ਤਾਂ ਮੈਨੂੰ ਬੜੀ ਖੁਸ਼ੀ ਹੋਈ। ਇੰਨੇ ਦਿਨਾਂ ਤੋਂ ਬਾਅਦ ਘਰ ਵਿੱਚ ਕਿਸੇ ਨੇ ਮੇਰੇ ਨਾਲ ਗੱਲ ਤਾਂ ਕੀਤੀ ਸੀ। ਮੈਂ ਖੁਸ਼ੀ-ਖੁਸ਼ੀ ਉਸਦੇ ਲਈ ਰੋਟੀ ਬਣਾਉਣ ਲੱਗੀ। ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਖਾਣਾ ਜਿਵੇਂ ਤਿਆਰ ਹੋਇਆ ਤਾਂ ਮੈਂ ਲੈ ਕੇ ਸਿੱਧਾ ਉਸਦੇ ਕਮਰੇ ਵਿੱਚ ਚਲੀ ਗਈ। ਦਰਵਾਜ਼ਾ ਬੰਦ ਸੀ। ਮੈਨੂੰ ਆਪਣਾ ਦਿਓਰ ਬਿਲਕੁਲ ਛੋਟੇ ਭਰਾਵਾਂ ਦੀ ਤਰ੍ਹਾਂ ਲੱਗਦਾ ਸੀ। ਮੈਂ ਦਰਵਾਜ਼ੇ ਨੂੰ ਖੜਕਾਇਆ, ਪਰ ਅੰਦਰੋਂ ਕੋਈ ਆਵਾਜ਼ ਨਾ ਆਈ। ਮੈਂ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਆਈ। ਸਾਹਮਣੇ ਮੇਰਾ ਦਿਓਰ ਕੱਪੜੇ ਬਦਲ ਰਿਹਾ ਸੀ। ਇੱਕ ਪਲ ਲਈ ਮੈਨੂੰ ਸ਼ਰਮ ਜਿਹੀ ਆਈ। ਮੈਂ ਬਿਨਾਂ ਪੁੱਛੇ ਕਮਰੇ ਵਿੱਚ ਆ ਗਈ ਸੀ। ਮੇਰਾ ਦਿਓਰ ਅਜੀਬ ਨਜ਼ਰਾਂ ਨਾਲ ਮੈਨੂੰ ਵੇਖਣ ਲੱਗਿਆ। ਮੈਂ ਛੇਤੀ ਘਬਰਾ ਕੇ ਖਾਣਾ ਮੇਜ਼ ਤੇ ਰੱਖਿਆ ਤੇ ਪਲਟਣ ਲੱਗੀ। ਠੀਕ ਉਸੇ ਟਾਈਮ ਮੇਰੀ ਸੱਸ ਪਤਾ ਨਹੀਂ ਕਿੱਥੋਂ ਸਾਹਮਣੇ ਆ ਗਈ। ਉਹ ਮੈਨੂੰ ਤੇ ਮੇਰੇ ਦਿਓਰ ਨੂੰ ਕਮਰੇ ਵਿੱਚ ਵੇਖ ਕੇ ਹੈਰਾਨ ਰਹਿ ਗਈ। ਮੇਰੇ ਦਿਓਰ ਨੇ ਸਿਰਫ ਪੈਂਟ ਪਾ ਰੱਖੀ ਸੀ ਤੇ ਸ਼ਰਟ ਅਜੇ ਉਸਦੇ ਹੱਥ ਵਿੱਚ ਹੀ ਸੀ। ਇਹ ਦੇਖ ਕੇ, ਹਾਏ ਹਾਏ, ਮੇਰੇ ਇੱਕ ਪੁੱਤ ਨੂੰ ਤੂੰ ਆਪਣੇ ਕਾਬੂ ਵਿੱਚ ਕਰਕੇ ਬੈਠੀ ਐਂ, ਹੁਣ ਦੂਜੇ ਤੇ ਡੋਰੇ ਪਾ ਰਹੀ ਐਂ, ਤੇਰੇ ਤਾਂ ਲੱਛਣ ਹੀ ਖਰਾਬ ਐ। ਮੈਨੂੰ ਸ਼ੁਰੂ ਤੋਂ ਹੀ ਸ਼ੱਕ ਸੀ ਕਿ ਤੇਰੇ ਲੱਛਣ ਚੰਗੇ ਨਹੀਂ। ਜਦੋਂ ਦੀ ਤੂੰ ਇਸ ਘਰ ਵਿੱਚ ਆਈ ਐਂ, ਉਦੋਂ ਤੋਂ ਮੇਰੀਆਂ ਸਾਰੀਆਂ ਖੁਸ਼ੀਆਂ ਖਾ ਗਈ। ਮਨਹੂਸ ਡੈਣ, ਨਿਕਲ ਕਿਉਂ ਨਹੀਂ ਜਾਂਦੀ ਇੱਥੋਂ? ਆਉਣ ਦੇ ਰਾਜਵੀਰ ਨੂੰ, ਮੈਂ ਉਹਨੂੰ ਅੱਜ ਦੱਸਾਂਗੀ ਕਿ ਤੇਰੀ ਘਰਵਾਲੀ ਅਵਾਰਾ ਤੇ ਚਰਿੱਤਰਹੀਣ ਹੈ। ਮੇਰੀ ਸੱਸ ਨੇ ਮੇਰੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਮੈਂ ਹੈਰਾਨੀ ਨਾਲ ਉਹਨਾਂ ਨੂੰ ਵੇਖਦੀ ਰਹਿ ਗਈ। ਮੈਂ ਕਿਹਾ, ਮੰਮੀ ਜੀ, ਐਦਾਂ ਦਾ ਕੁਝ ਨਹੀਂ ਹੈ, ਮੈਂ ਤਾਂ ਬਸ ਸੰਦੀਪ ਨੂੰ ਰੋਟੀ ਦੇਣ ਆਈ ਸੀ। ਮੈਂ ਘਬਰਾ ਕੇ ਕਿਹਾ ਤਾਂ ਮੇਰੀ ਸੱਸ ਗੁੱਸੇ ਨਾਲ ਕਹਿੰਦੀ, ਸੰਦੀਪ ਤਾਂ ਤੇਰੇ ਨਾਲ ਗੱਲ ਤੱਕ ਨਹੀਂ ਕਰਦਾ, ਤੇਰੇ ਤੋਂ ਖਾਣਾ ਕਿਉਂ ਮੰਗੇਗਾ? ਦੱਸ ਸੰਦੀਪ, ਕੀ ਗੱਲ ਹੈ? ਕੀ ਤੂੰ ਇਸ ਤੋਂ ਰੋਟੀ ਮੰਗੀ ਸੀ? ਸੱਸ ਨੇ ਦਿਓਰ ਵੱਲ ਮੂੰਹ ਕੀਤਾ ਤਾਂ ਉਹ ਹੈਰਾਨ ਖੜਾ ਰਿਹਾ। ਉਸਨੇ ਅਚਾਨਕ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਹੈਰਾਨ ਹੋ ਗਈ, ਉਸਨੇ ਕੀ ਕੀਤਾ? ਉਸਨੇ ਤਾਂ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਸ਼ਰਮ ਨਾਲ ਡੁਬੋ ਦਿੱਤਾ। ਮੇਰੀ ਸੱਸ ਪਿੱਟਦੇ ਹੋਏ ਮੈਨੂੰ ਲੜਨ ਲੱਗੀ, ਪਤਾ ਨਹੀਂ ਕੀ ਕੀ ਕਹਿ ਰਹੀ ਸੀ। ਮੇਰੀ ਸਹਿਣ ਸ਼ਕਤੀ ਜਵਾਬ ਦੇ ਚੁੱਕੀ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਭੱਜ ਕੇ ਕਮਰੇ ਤੋਂ ਬਾਹਰ ਨਿਕਲ ਆਈ। ਮੈਨੂੰ ਪੱਕਾ ਵਿਸ਼ਵਾਸ ਹੋ ਗਿਆ ਸੀ ਕਿ ਰਾਜਵੀਰ ਦੇ ਆਉਂਦੇ ਹੀ ਮੇਰੀ ਸੱਸ ਉਹਨੂੰ ਪਤਾ ਨਹੀਂ ਕੀ ਕੁਝ ਕਹੇਗੀ। ਮੇਰਾ ਸ਼ੱਕ ਬਿਲਕੁਲ ਠੀਕ ਸੀ। ਸ਼ਾਮ ਨੂੰ ਜਿਵੇਂ ਹੀ ਰਾਜਵੀਰ ਦੀ ਗੱਡੀ ਬਾਹਰ ਰੁਕਣ ਦੀ ਆਵਾਜ਼ ਆਈ, ਮੇਰੀ ਸੱਸ ਭੱਜ ਕੇ ਕਮਰੇ ਤੋਂ ਬਾਹਰ ਨਿਕਲ ਆਈ। ਮੈਂ ਵੀ ਆਪਣੇ ਕਮਰੇ ਚੋਂ ਬਾਹਰ ਨਿਕਲ ਆਈ। ਸਾਰਾ ਦਿਨ ਰੋਣ ਕਰਕੇ ਮੇਰੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਰਾਜਵੀਰ ਆ ਗਿਆ ਹੈ, ਮੈਂ ਉਹਨੂੰ ਦੱਸਦੀ ਹਾਂ ਕਿ ਇਸ ਨੂੰ ਇਸ ਦੀ ਗੈਰ ਮੌਜੂਦਗੀ ਵਿੱਚ ਤੂੰ ਕੀ ਕੁਝ ਕਰਦੀ ਐ। ਸੱਸ ਨੇ ਕਿਹਾ ਤਾਂ ਮੈਂ ਘਬਰਾ ਕੇ ਉਹਨਾਂ ਦੇ ਸਾਹਮਣੇ ਹੱਥ ਜੋੜ ਦਿੱਤੇ। ਮੈਂ ਕਿਹਾ, ਰੱਬ ਦੇ ਲਈ ਮੰਮੀ ਜੀ, ਇਸ ਤਰ੍ਹਾਂ ਦਾ ਕੁਝ ਨਾ ਕਹੋ, ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ, ਗੱਲ ਨੂੰ ਗਲਤ ਰੰਗ ਨਾ ਦਿਓ। ਪਰ ਉਹ ਤਾਂ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਰਾਜਵੀਰ ਅੰਦਰ ਆਏ ਤਾਂ ਮੈਨੂੰ ਮਾਂ ਜੀ ਦੇ ਸਾਹਮਣੇ ਹੱਥ ਜੋੜਦੇ ਦੇਖ ਕੇ ਉਹ ਹੈਰਾਨ ਰਹਿ ਗਏ। ਆ ਗਿਆ ਮੇਰਾ ਪੁੱਤ, ਸੱਸ ਰਾਜਵੀਰ ਨੂੰ ਕਹਿੰਦੀ, ਮੇਰਾ ਪੁੱਤ ਜਲਦੀ ਕਰ, ਇਸ ਘਟੀਆ ਔਰਤ ਨੂੰ ਤਲਾਕ ਦੇ ਦੇ ਤੇ ਘਰ ਤੋਂ ਕੱਢ ਦੇ। ਇਹ ਆਉਂਦੇ ਹੀ ਪਹਿਲਾਂ ਤੇਰੇ ਪਿਓ ਨੂੰ ਖਾ ਗਈ, ਇਸ ਦੇ ਕਰਕੇ ਹੀ ਤੇਰੀ ਜਵਾਨ ਭੈਣ ਘਰੋਂ ਗਾਇਬ ਹੋ ਗਈ ਤੇ ਅੱਜ ਤੇਰੇ ਛੋਟੇ ਭਰਾ ਤੇ ਵੀ ਡੋਰੇ ਪਾ ਰਹੀ ਸੀ ਤਾਂ ਕਿ ਉਹ ਇਸ ਨੂੰ ਵੀ ਆਪਣਾ ਸ਼ਿਕਾਰ ਬਣਾ ਲਵੇ। ਇਸ ਵਰਗੀਆਂ ਔਰਤਾਂ ਨੂੰ ਘਰ ਵਿੱਚ ਨਹੀਂ ਵਸਾਇਆ ਜਾਂਦਾ, ਇਸ ਨੂੰ ਘਰ ਤੋਂ ਕੱਢ ਦੇ, ਤੇਰਾ ਮੈਂ ਦੂਜਾ ਵਿਆਹ ਕਰ ਦਵਾਂਗੀ। ਮੇਰੀ ਸੱਸ ਜੋ ਸ਼ੁਰੂ ਹੋਈ ਤਾਂ ਫਿਰ ਚੁੱਪ ਹੋਣ ਦਾ ਨਾਂ ਹੀ ਨਾ ਲਿਆ। ਰਾਜਵੀਰ ਕਦੇ ਆਪਣੀ ਮਾਂ ਨੂੰ ਵੇਖਦਾ ਤੇ ਕਦੇ ਮੈਨੂੰ ਵੇਖਦਾ। ਮੇਰੀ ਸੱਸ ਨੇ ਆਪਣੇ ਪੱਲੋਂ ਹੀ ਗੱਲਾਂ ਵਧਾ ਚੜਾ ਕੇ ਰਾਜਵੀਰ ਨੂੰ ਦੱਸੀਆਂ ਕਿ ਅੱਜ ਮੈਂ ਦਿਨੇ ਇਸ ਨੂੰ ਸੰਦੀਪ ਦੇ ਕਮਰੇ ਵਿੱਚ ਰੰਗੀ ਹੱਥ ਫੜਿਆ ਹੈ। ਉਹ ਇੱਕਦਮ ਘਬਰਾ ਕੇ ਮੈਨੂੰ ਵੇਖਣ ਲੱਗਿਆ। ਉਹ ਤਾਂ ਮੈਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਵੀ ਮੈਂ ਸੱਸ ਦੀਆਂ ਮਾੜੀਆਂ ਗੱਲਾਂ ਬਾਰੇ ਦੱਸਦੀ ਤਾਂ ਉਹ ਮੈਨੂੰ ਧੀਰਜ ਰੱਖਣ ਨੂੰ ਕਹਿੰਦਾ, ਪਰ ਅੱਜ ਤਾਂ ਉਹ ਖੁਦ ਹੀ ਹੈਰਾਨ ਹੋ ਗਿਆ। ਮੇਰਾ ਦਿਲ ਡੁੱਬਣ ਲੱਗਿਆ, ਕਿਤੇ ਰਾਜਵੀਰ ਸੱਚ ਵਿੱਚ ਮੈਨੂੰ ਇਸ ਘਰ ਤੋਂ ਨਾ ਕੱਢ ਦੇਵੇ। ਇਹ ਸੋਚ ਕੇ ਮੇਰੀ ਅੱਖਾਂ ਦੇ ਸਾਹਮਣੇ ਹਨੇਰਾ ਛਾਉਣ ਲੱਗਿਆ। ਮੇਰੀ ਸੱਸ ਹਜੇ ਵੀ ਚੀਕ ਰਹੀ ਸੀ, ਮੈਨੂੰ ਕੁਝ ਕਹਿ ਰਹੀ ਸੀ, ਪਰ ਮੈਂ ਬੇਹੋਸ਼ ਹੋ ਕੇ ਥੱਲੇ ਡਿੱਗ ਗਈ। ਬਸ ਮੈਂ ਦੇਖਿਆ ਕਿ ਰਾਜਵੀਰ ਘਬਰਾ ਕੇ ਮੇਰੇ ਵੱਲ ਭੱਜ ਰਿਹਾ ਸੀ। ਜਦੋਂ ਮੇਰੀ ਅੱਖ ਖੁੱਲੀ ਤਾਂ ਮੈਨੂੰ ਹਸਪਤਾਲ ਦੀ ਚਿੱਟੀ ਛੱਤ ਨਜ਼ਰ ਆ ਰਹੀ ਸੀ। ਮੇਰੇ ਕੋਲ ਰਾਜਵੀਰ ਖੜਾ ਸੀ ਤੇ ਉਹ ਮੁਸਕਰਾ ਰਿਹਾ ਸੀ। ਥੋੜੀ ਦੇਰ 'ਚ ਮੇਰੀ ਹਾਲਤ ਠੀਕ ਹੋਈ ਤਾਂ ਮੈਨੂੰ ਯਾਦ ਆਇਆ ਮੇਰੇ ਬੇਹੋਸ਼ ਹੋਣ ਤੋਂ ਪਹਿਲਾਂ ਘਰ ਦਾ ਕੀ ਮਾਹੌਲ ਸੀ। ਮੈਂ ਹੈਰਾਨ ਹੋ ਗਈ। ਰਾਜਵੀਰ ਤਾਂ ਇਸ ਤਰ੍ਹਾਂ ਮੁਸਕਰਾ ਰਿਹਾ ਸੀ ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਤੁਸੀਂ ਮੈਨੂੰ ਤਲਾਕ ਦੇ ਕੇ ਘਰ ਚੋਂ ਕੱਢ ਦਿਓਗੇ? ਮੈਂ ਘਬਰਾ ਕੇ ਰਾਜਵੀਰ ਨੂੰ ਪੁੱਛਿਆ ਤਾਂ ਉਹ ਹੱਸ ਪਏ, ਕਹਿੰਦੇ, ਨਹੀਂ, ਮੈਂ ਤੈਨੂੰ ਤਲਾਕ ਕਿਉਂ ਦੇਵਾਂਗਾ, ਮੈਨੂੰ ਤੇਰੇ ਤੇ ਭਰੋਸਾ ਹੈ, ਤੂੰ ਇਸ ਤਰ੍ਹਾਂ ਕਦੇ ਕੁਝ ਨਹੀਂ ਕਰ ਸਕਦੀ। ਵੈਸੇ ਵੀ ਹੁਣ ਤੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੋਚਣੀਆਂ ਨਹੀਂ ਚਾਹੀਦੀਆਂ, ਕਿਉਂਕਿ ਆਪਾਂ ਨੂੰ ਬਹੁਤ ਵੱਡੀ ਖੁਸ਼ੀ ਮਿਲੀ ਹੈ। ਡਾਕਟਰ ਨੇ ਦੱਸਿਆ ਕਿ ਤੂੰ ਮਾਂ ਬਣਨ ਵਾਲੀ ਹੈ। ਰਾਜਵੀਰ ਦੀ ਗੱਲ ਤੇ ਮੈਂ ਹੈਰਾਨ ਹੋ ਗਈ। ਸਮਾਚਾਰ ਤਾਂ ਸੱਚ ਵਿੱਚ ਹੀ ਬਹੁਤ ਚੰਗਾ ਸੀ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਕੁਝ ਦੇਰ ਪਹਿਲਾਂ ਜੋ ਮੈਨੂੰ ਲੱਗ ਰਿਹਾ ਸੀ ਮੇਰਾ ਘਰ ਉੱਜਣ ਵਾਲਾ ਹੈ, ਜਦ ਹੁਣ ਰੱਬ ਨੇ ਮੈਨੂੰ ਇੰਨੀ ਵੱਡੀ ਖੁਸ਼ੀ ਦੇ ਦਿੱਤੀ ਸੀ। ਸੱਸ ਵੀ ਚੁੱਪਚਾਪ ਮੈਨੂੰ ਵੇਖ ਰਹੀ ਸੀ, ਉਹ ਵੀ ਹਸਪਤਾਲ ਵਿੱਚ ਨਾਲ ਹੀ ਆਈ ਸੀ। ਰਾਜਵੀਰ ਮੈਨੂੰ ਬਹੁਤ ਹੀ ਧਿਆਨ ਨਾਲ ਘਰ ਵਾਪਸ ਲੈ ਆਇਆ। ਹੁਣ ਤੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਚਾਹੀਦੀ, ਮਾਂ ਦੀਆਂ ਗੱਲਾਂ ਦੀ ਤਾਂ ਬਿਲਕੁਲ ਵੀ ਨਹੀਂ। ਆਪਣਾ ਬਹੁਤ ਖਿਆਲ ਰੱਖਣਾ, ਕਿਉਂਕਿ ਮੈਂ ਚਾਹੁੰਦਾ ਤੂੰ ਇੱਕ ਸਿਹਤਮੰਦ ਬੱਚੇ ਨੂੰ ਜਨਮ ਦੇਵੇਂ। ਰਾਜਵੀਰ ਨੇ ਕਿਹਾ ਤਾਂ ਮੈਂ ਸਿਰ ਨੀਵਾਂ ਕਰਕੇ ਹਾਂ ਕਰ ਦਿੱਤੀ। ਹੁਣ ਮੈਂ ਉਹਨਾਂ ਨੂੰ ਕੀ ਦੱਸਦੀ? ਖੁਦ ਤਾਂ ਉਹ ਸਵੇਰੇ ਚਲੇ ਜਾਂਦੇ ਐ, ਪਿੱਛੋਂ ਉਹਨਾਂ ਦੀ ਮਾਂ ਸਾਰਾ ਦਿਨ ਮੇਰੇ ਨਾਲ ਜੋ ਹਾਲ ਕਰਦੀ ਐ ਉਹ ਮੈਂ ਹੀ ਜਾਣਦੀ ਹਾਂ। ਹੁਣ ਤਾਂ ਮੈਨੂੰ ਆਪਣੇ ਦਿਓਰ ਤੋਂ ਵੀ ਡਰ ਲੱਗਣ ਲੱਗਿਆ ਸੀ। ਉਹ ਜਿਵੇਂ ਹੀ ਘਰ ਵਿੱਚ ਆਂਦਾ, ਮੈਂ ਭੱਜ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ। ਪਰ ਰਾਜਵੀਰ ਮੇਰਾ ਬਹੁਤ ਖਿਆਲ ਰੱਖਦਾ ਸੀ, ਆਪਣੇ ਹੱਥਾਂ ਨਾਲ ਫਲ ਕੱਟ ਕੇ ਦਿੰਦੇ। ਰਾਤ ਨੂੰ ਜਦੋਂ ਮੈਂ ਦੁੱਧ ਨਾ ਪੀ ਲੈਂਦੀ, ਉਦੋਂ ਤੱਕ ਮੇਰੇ ਸਾਹਮਣੇ ਹੀ ਖੜੇ ਰਹਿੰਦੇ। ਉਹਨਾਂ ਦੇ ਪਿਆਰ ਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ। ਪਰ ਸਵੇਰੇ ਜਿਵੇਂ ਉਹ ਕੰਮ ਦੇ ਲਈ ਨਿਕਲਦੇ, ਮੇਰੀ ਸੱਸ ਆਪਣੇ ਤਾਨਿਆਂ ਨਾਲ ਮੇਰਾ ਦਿਲ ਛਲਣੀ ਕਰ ਦਿੰਦੀ। ਉਹ ਮੈਨੂੰ ਡੈਣ ਕਹਿ ਕੇ ਬੁਲਾਉਂਦੀ ਸੀ, ਡੈਣ ਕਿੰਨਿਆਂ ਨੂੰ ਖਾਵੇਂਗੀ? ਮੇਰੇ ਪਤੀ ਨੂੰ ਖਾ ਲਿਆ, ਮੇਰੀ ਕੁੜੀ ਨੂੰ ਵੀ ਖਾ ਗਈ, ਹੁਣ ਮੇਰੇ ਦੋ ਬੱਚੇ ਨੇ ਬਚੇ ਨੇ, ਖਬਰਦਾਰ ਜੇ ਉਹਨਾਂ ਵੱਲ ਵੀ ਤੂੰ ਦੇਖਿਆ ਤਾਂ। ਉਹ ਉੱਠਦੇ ਬਹਿੰਦੇ ਬਸ ਮੈਨੂੰ ਇਹੀ ਗੱਲਾਂ ਸੁਣਾਉਂਦੀ ਰਹਿੰਦੀ ਸੀ। ਮੇਰੀ ਸੱਸ ਅਕਸਰ ਹੀ ਬਿਮਾਰ ਰਹਿੰਦੀ ਸੀ।
ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਬਿਮਾਰੀ ਮੇਰੇ ਕਰਕੇ ਹੀ ਸੀ। ਖੈਰ, ਜਿਵੇਂ ਤਿਵੇਂ ਦਿਨ ਲੰਘਦੇ ਜਾ ਰਹੇ ਸੀ। ਮਹੀਨੇ ਗੁਜ਼ਰੇ ਤਾਂ ਮੈਨੂੰ ਖੁਦ ਆਪਣੀ ਹਾਲਤ ਦੇਖ ਕੇ ਡਰ ਲੱਗਣ ਲੱਗਿਆ। ਮੈਨੂੰ ਬਸ ਇਹੀ ਵਿਚਾਰ ਆ ਰਹੇ ਸੀ, ਕਿਤੇ ਮੇਰੇ ਬੱਚੇ ਨੂੰ ਕੁਝ ਨਾ ਹੋ ਜਾਏ। ਸੱਸ ਦੀਆਂ ਗੱਲਾਂ ਸੁਣ ਸੁਣ ਕੇ ਮੇਰਾ ਤਾਂ ਦਿਲ ਘਬਰਾਉਣ ਲੱਗਿਆ। ਮੈਨੂੰ ਵੀ ਲੱਗਣ ਲੱਗਿਆ ਕਿਤੇ ਮੈਂ ਸੱਚ ਵਿੱਚ ਮਨਹੂਸ ਤਾਂ ਨਹੀਂ ਹਾਂ। ਪਰ ਰਾਜਵੀਰ ਹਮੇਸ਼ਾ ਮੇਰਾ ਸਾਥ ਦਿੰਦਾ। ਵਿਆਹ ਤੋਂ ਕੁਝ ਸਮੇਂ ਵਿੱਚ ਹੀ ਅਸੀਂ ਪੁਰਾਣਾ ਮਕਾਨ ਛੱਡ ਕੇ ਇੱਕ ਨਵਾਂ ਸ਼ਾਨਦਾਰ ਮਕਾਨ ਬਣਾ ਲਿਆ। ਪਹਿਲਾਂ ਛੋਟੀ ਜਿਹੀ ਗੱਡੀ ਸੀ, ਹੁਣ ਉਹਨਾਂ ਕੋਲ ਵੱਡੀ ਗੱਡੀ ਸੀ। ਉਹਨਾਂ ਦਾ ਕਹਿਣਾ ਸੀ ਕਿ ਕਾਰੋਬਾਰ ਦੀ ਇਹ ਤਰੱਕੀ ਸਿਰਫ ਮੇਰੇ ਕਰਕੇ ਹੋਈ ਹੈ। ਮੈਂ ਉਹਨਾਂ ਦੀ ਗੱਲ ਸੁਣ ਕੇ ਹੱਸ ਪੈਂਦੀ। ਮੈਨੂੰ ਲੱਗਦਾ ਸੀ ਰੱਬ ਨੇ ਪਤਾ ਨਹੀਂ ਕਿਹੜੇ ਕਰਮਾਂ ਦੇ ਬਦਲੇ ਮੈਨੂੰ ਰਾਜਵੀਰ ਵਰਗਾ ਪਤੀ ਦਿੱਤਾ ਹੈ। ਇੱਕ ਦਿਨ ਮੈਨੂੰ ਦਰਦ ਹੋਇਆ ਤਾਂ ਰਾਜਵੀਰ ਘਰ ਹੀ ਸੀ। ਉਹ ਮੈਨੂੰ ਤੁਰੰਤ ਹਸਪਤਾਲ ਲੈ ਕੇ ਗਿਆ। ਆਪਰੇਸ਼ਨ ਤੋਂ ਬਾਅਦ ਜਦੋਂ ਡਾਕਟਰ ਨੇ ਮੇਰੀ ਨੰਨ੍ਹੀ ਜਿਹੀ ਬੇਟੀ ਹੱਥਾਂ ਵਿੱਚ ਫੜਾਈ ਤਾਂ ਖੁਸ਼ੀ ਦੇ ਮਾਰੀ ਮੇਰੀ ਅੱਖਾਂ ਵਿੱਚੋਂ ਹੰਝੂ ਨਿਕਲ ਗਏ। ਮੇਰੀ ਬੇਟੀ ਬਹੁਤ ਸੋਹਣੀ ਸੀ, ਬਿਲਕੁਲ ਮੇਰੀ ਤਰ੍ਹਾਂ। ਰਾਜਵੀਰ ਉਸ ਨੂੰ ਵੇਖ ਕੇ ਖੁਸ਼ੀ ਨਾਲ ਫੁੱਲਿਆ ਨਹੀਂ ਸਮਾ ਰਿਹਾ ਸੀ। ਸਿਰਫ ਇੱਕ ਸੱਸ ਹੀ ਸੀ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਦੇਖਦੇ ਹੀ ਮੂੰਹ ਬਣਾ ਲਿਆ ਸੀ। ਆਪਣੇ ਵਰਗੀ ਇੱਕ ਹੋਰ ਮਨਹੂਸ ਡੈਣ ਪੈਦਾ ਕਰ ਲਈ। ਬੇਟਾ ਪੈਦਾ ਕਰਦੀ ਤਾਂ ਸ਼ਾਇਦ ਮੈਨੂੰ ਖੁਸ਼ੀ ਵੀ ਹੁੰਦੀ। ਸੱਸ ਨੇ ਦੱਬੇ ਦੱਬੇ ਸ਼ਬਦਾਂ ਵਿੱਚ ਮੈਨੂੰ ਹਸਪਤਾਲ ਵਿੱਚ ਹੀ ਇਹ ਗੱਲ ਕਹਿ ਦਿੱਤੀ। ਮੇਰਾ ਦਿਲ ਬੁੱਝ ਗਿਆ, ਪਰ ਰਾਜਵੀਰ ਨੂੰ ਖੁਸ਼ ਦੇਖ ਕੇ ਮੈਂ ਵੀ ਖੁਸ਼ ਸੀ। ਮੇਰੀ ਸਿਹਤ ਠੀਕ ਹੋਈ ਤਾਂ ਅਸੀਂ ਹਸਪਤਾਲ ਤੋਂ ਘਰ ਆ ਗਏ। ਉੱਠਦੇ ਬਹਿੰਦੇ ਰਾਜਵੀਰ ਪਹਿਲਾਂ ਮੇਰੀਆਂ ਤਾਰੀਫਾਂ ਕਰਿਆ ਕਰਦਾ ਸੀ, ਹੁਣ ਹਮੇਸ਼ਾ ਕੁੜੀ ਦਾ ਪੁੱਛਦਾ ਤੇ ਕਹਿੰਦਾ, ਮੈਂ ਚਾਹੁੰਦਾ ਕਿ ਸਾਡੀ ਧੀ ਦਾ ਨਾਂ ਵਧੀਆ ਹੋਵੇ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਪਾਰਟੀ ਕਰਾਂਗਾ। ਮੇਰੇ ਪਤੀ ਨੇ ਕਿਹਾ ਤਾਂ ਮੈਂ ਹੱਸ ਪਈ। ਮੈਨੂੰ ਭਲਾ ਕੀ ਇਤਰਾਜ਼ ਹੋ ਸਕਦਾ ਸੀ। ਨਾਮਕਰਨ ਸੱਤਵੇਂ ਦਿਨ ਕਰਨਾ ਸੀ, ਪਰ ਉਸ ਦਿਨ ਸੰਜੋਗ ਨਾਲ ਰਾਜਵੀਰ ਦੇ ਆਫਿਸ ਵਿੱਚ ਐਦਾਂ ਦਾ ਕੰਮ ਪਿਆ ਕਿ ਅਸੀਂ ਕੋਈ ਫੰਕਸ਼ਨ ਨਾ ਰੱਖ ਸਕੇ। ਮੇਰੀ ਕੁੜੀ ਦੇ ਜਨਮ ਦੇ 13ਵੇਂ ਦਿਨ ਰਾਜਵੀਰ ਨੇ ਘਰ ਵਿੱਚ ਸ਼ਾਨਦਾਰ ਪਾਰਟੀ ਰੱਖੀ। ਰਿਸ਼ਤੇਦਾਰ ਸਵੇਰ ਤੋਂ ਇਕੱਠੇ ਹੋਣੇ ਸ਼ੁਰੂ ਹੋ ਗਏ। ਸਾਰੇ ਮੇਰੀ ਕਿਸਮਤ ਤੇ ਨਾਜ਼ ਕਰ ਰਹੇ ਸੀ। ਇਸ ਤਰ੍ਹਾਂ ਪਿਆਰ ਕਰਨ ਵਾਲਾ ਪਤੀ, ਰੁਪਿਆ ਪੈਸਾ, ਧਨ ਦੌਲਤ ਹਰ ਕਿਸੇ ਦੇ ਕਰਮਾਂ ਵਿੱਚ ਨਹੀਂ ਹੁੰਦਾ। ਮੈਂ ਚੁੱਪ ਕਰਕੇ ਆਪਣੀ ਕੁੜੀ ਨੂੰ ਗੋਦ ਵਿੱਚ ਲੈ ਕੇ ਬਹਿ ਗਈ। ਰਾਜਵੀਰ ਆਉਂਦੇ ਜਾਂਦੇ ਮੇਰੀ ਤਾਰੀਫ ਕਰਦਾ ਤਾਂ ਮੈਂ ਮੁਸਕਰਾਉਣ ਲੱਗ ਜਾਂਦੀ। ਅਚਾਨਕ ਹੀ ਘਰ ਰੌਲਾ ਜਿਹਾ ਪੈ ਗਿਆ। ਮੈਂ ਘਬਰਾ ਕੇ ਆਪਣੇ ਦਿਲ ਤੇ ਹੱਥ ਰੱਖ ਲਿਆ, ਕਿਉਂਕਿ ਚੀਕਣ ਵਾਲਿਆਂ ਵਿੱਚੋਂ ਸਭ ਤੋਂ ਉੱਚੀ ਆਵਾਜ਼ ਮੇਰੀ ਸੱਸ ਦੀ ਸੀ। ਘਰ ਦੇ ਦਰਵਾਜ਼ੇ ਤੋਂ ਇੱਕ ਲਾਸ਼ ਚੁੱਕ ਕੇ ਕੋਈ ਅੰਦਰ ਲੈ ਕੇ ਆ ਰਿਹਾ ਸੀ। ਉਹਨਾਂ ਲਾਸ਼ ਨੂੰ ਲਿਆ ਕੇ ਵਿਹੜੇ ਵਿੱਚ ਰੱਖਿਆ ਤਾਂ ਘਰ ਵਿੱਚ ਇੱਕ ਚੀਕ ਚਿਹਾੜਾ ਮੱਚ ਗਿਆ। ਉਹ ਮੇਰੇ ਜਵਾਨ ਦਿਓਰ ਦੀ ਲਾਸ਼ ਸੀ। ਸਵੇਰੇ ਤਾਂ ਉਹ ਘਰੋਂ ਚੰਗਾ ਭਲਾ ਗਿਆ ਸੀ, ਹੁਣ ਮੁਰਦਾ ਹਾਲਤ ਵਿੱਚ ਘਰੇ ਵਾਪਸ ਆਇਆ ਸੀ। ਮੇਰੀ ਸੱਸ ਰੋਂਦੇ ਹੋਏ ਚੀਕ ਚੀਕ ਕੇ ਆਪਣੇ ਸੀਨੇ ਨੂੰ ਪਿੱਟ ਰਹੀ ਸੀ ਤੇ ਕਹਿ ਰਹੀ ਸੀ ਕਿ ਤੂੰ ਮਨਹੂਸ ਹੈ, ਜਿਸ ਤਰ੍ਹਾਂ ਇਸ ਨੇ ਆਉਂਦੇ ਹੀ ਮੇਰੇ ਪਤੀ ਨੂੰ ਖਾ ਲਿਆ, ਹੁਣ ਇਸ ਦੀ ਕੁੜੀ ਨੇ ਆਉਂਦੇ ਹੀ ਮੇਰੇ ਪੁੱਤ ਨੂੰ ਖਾ ਲਿਆ। ਜਿਸ ਤਰ੍ਹਾਂ ਇਹ ਮਨਹੂਸ ਡਾਇਣ ਹੈ, ਬਿਲਕੁਲ ਇਸੇ ਤਰ੍ਹਾਂ ਇਸ ਦੀ ਕੁੜੀ ਵੀ ਡਾਇਣ ਹੈ। ਮੈਂ ਹੈਰਾਨ ਹੋ ਕੇ ਇਹ ਸਭ ਵੇਖ ਰਹੀ ਸੀ। ਜਿਨ੍ਹਾਂ ਨਜ਼ਰਾਂ ਵਿੱਚ ਪਹਿਲਾਂ ਗਰਵ ਸੀ, ਹੁਣ ਉਹ ਸਭ ਸ਼ੱਕ ਦੀਆਂ ਨਜ਼ਰਾਂ ਨਾਲ ਮੈਨੂੰ ਵੇਖ ਰਹੇ ਸੀ। ਮਾਵਾਂ ਆਪਣੇ ਬੱਚਿਆਂ ਨੂੰ ਮੇਰੇ ਤੋਂ ਦੂਰ ਕਰ ਰਹੀਆਂ ਸੀ। ਘਰ ਵਿੱਚ ਕੋਹਰਾਮ ਮਚਿਆ ਸੀ। ਰਾਜਵੀਰ ਵੀ ਨਿਢਾਲ ਅੰਦਾਜ਼ ਵਿੱਚ ਆਪਣੇ ਜਵਾਨ ਭਰਾ ਦੀ ਲਾਸ਼ ਕੋਲ ਬੈਠਾ ਸੀ। ਮੈਂ ਉੱਚੀ ਉੱਚੀ ਰੋ ਰਹੀ ਸੀ। ਘਰ ਵਿੱਚ ਕਿਸੇ ਨੂੰ ਮੇਰਾ ਖਿਆਲ ਹੀ ਨਹੀਂ ਸੀ। ਦਿਓਰ ਦੀ ਮੌਤ ਦਾ ਮੈਨੂੰ ਵੀ ਬਹੁਤ ਦੁੱਖ ਸੀ, ਪਰ ਇਹ ਸਭ ਵਿੱਚ ਭਲਾ ਮੇਰਾ ਕੀ ਕਸੂਰ ਸੀ? ਮੈਂ ਚੁੱਪ ਕਰਕੇ ਉੱਥੋਂ ਉੱਠ ਕੇ ਕਮਰੇ ਵਿੱਚ ਅੰਦਰ ਚਲੀ ਗਈ। ਮੇਰੀ ਨੰਨ੍ਹੀ ਜਿਹੀ ਕੁੜੀ ਰੋਏ ਜਾ ਰਹੀ ਸੀ। ਮੈਂ ਕਮਰੇ ਚੋਂ ਬਾਹਰ ਨਿਕਲੀ। ਅਚਾਨਕ ਇੱਕ ਪਾਸੋਂ ਮੇਰੀ ਸੱਸ ਭੱਜ ਕੇ ਆਈ ਤੇ ਉਹਨਾਂ ਦੋਨਾਂ ਹੱਥਾਂ ਨਾਲ ਮੇਰਾ ਗਲਾ ਦੱਬਣ ਲੱਗੀ। ਕਹਿੰਦੀ, ਤੈਨੂੰ ਮੈਂ ਜਾਨ ਤੋਂ ਮਾਰ ਦੇਵਾਂਗੀ ਡੈਣ, ਹੁਣ ਤੂੰ ਮੈਨੂੰ ਵੀ ਖਾ ਜਾਵੇਂਗੀ, ਹੁਣ ਤੂੰ ਮੇਰੀ ਜਾਨ ਨੂੰ ਖਤਰਾ ਹੈ, ਪਰ ਇਸ ਤੋਂ ਪਹਿਲਾਂ ਹੀ ਮੈਂ ਤੈਨੂੰ ਤੇ ਤੇਰੀ ਕੁੜੀ ਨੂੰ ਮਾਰ ਦਿਆਂਗੀ। ਮੇਰੀ ਹਾਲਤ ਖਰਾਬ ਹੋ ਰਹੀ ਸੀ। ਚੰਗਾ ਸੀ ਕਿ ਆਸੇ-ਪਾਸੇ ਖੜੀਆਂ ਔਰਤਾਂ ਨੇ ਮੈਨੂੰ ਮੇਰੀ ਸੱਸ ਤੋਂ ਛੁਡਾ ਦਿੱਤਾ ਤੇ ਪਿੱਛੇ ਕਰ ਦਿੱਤਾ, ਨਹੀਂ ਤਾਂ ਸ਼ਾਇਦ ਉਹ ਮੈਨੂੰ ਮਾਰ ਹੀ ਦਿੰਦੀ। ਦਿਓਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਘਰ ਵਿੱਚ ਉਦਾਸੀ ਛਾ ਗਈ। ਰਾਤ ਨੂੰ ਰਾਜਵੀਰ ਕਮਰੇ ਵਿੱਚ ਆਏ ਤੇ ਉਹਨਾਂ ਦੀਆਂ ਅੱਖਾਂ ਵਿੱਚ ਲਾਲੀ ਸੀ। ਮੈਂ ਫੁੱਟ-ਫੁੱਟ ਕੇ ਰੋ ਪਈ। ਇਹ ਸਭ ਵਿੱਚ ਮੇਰਾ ਤੇ ਮੇਰੀ ਕੁੜੀ ਦਾ ਕੋਈ ਕਸੂਰ ਨਹੀਂ ਸੀ। ਰਾਜਵੀਰ ਨੂੰ ਮੈਂ ਕਹਿਣਾ ਚਾਹਿਆ, ਪਰ ਰਾਜਵੀਰ ਪਾਸਾ ਲੈ ਕੇ ਸੌਂ ਗਏ। ਸ਼ਾਇਦ ਉਹ ਥੱਕੇ ਹੋਏ ਸੀ ਜਾਂ ਫਿਰ ਉਹਨਾਂ ਦੇ ਦਿਲ ਵਿੱਚ ਮੇਰੇ ਲਈ ਮੈਲ ਆ ਗਈ ਸੀ। ਦਿਨ ਗੁਜ਼ਰਦੇ ਗਏ। ਮੇਰੀ ਸੱਸ ਬਹੁਤ ਬਿਮਾਰ ਹੋ ਗਈ। ਮੈਂ ਉਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਾ ਰੱਖੀ, ਪਰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਮੈਂ ਤੇ ਮੇਰੀ ਕੁੜੀ ਉਹਨਾਂ ਨੂੰ ਇੱਕ ਅੱਖ ਨਹੀਂ ਸੁਆਉਂਦੀਆਂ ਸੀ। ਰਾਜਵੀਰ ਦਾ ਵਰਤਾਅ ਤਾਂ ਨੋਰਮਲ ਹੋ ਗਿਆ ਸੀ। ਉਹ ਪਹਿਲਾਂ ਦੀ ਤਰ੍ਹਾਂ ਆਪਣੀ ਬੇਟੀ ਤੇ ਜਾਨ ਛਿੜਕਦਾ ਸੀ, ਪਰ ਸੱਸ ਹੁਣ ਸਾਰਾ ਦਿਨ ਮੈਨੂੰ ਤੇ ਮੇਰੀ ਮਾਸੂਮ ਬੇਟੀ ਨੂੰ ਬੁਰਾ ਭਲਾ ਕਹਿੰਦੀ ਰਹਿੰਦੀ ਸੀ। ਫਿਰ ਅਚਾਨਕ ਹੀ ਇੱਕ ਦਿਨ ਉਹ ਚੁੱਪ ਹੋ ਗਈ। ਸਾਰਾ ਦਿਨ ਮੈਨੂੰ ਘੂਰਦੀ ਰਹੀ। ਉਹਨਾਂ ਦੀ ਇਹ ਚੁੱਪ ਕਿਸੇ ਤੂਫਾਨ ਦੇ ਆਉਣ ਤੋਂ ਪਹਿਲਾਂ ਵਾਲੀ ਚੁੱਪ ਸੀ। ਇੱਕ ਦਿਨ ਉਹ ਮੇਰੇ ਕਮਰੇ ਵਿੱਚ ਆਈ। ਉਹਨਾਂ ਦੇ ਸੁਰ ਬਿਲਕੁਲ ਹੀ ਬਦਲੇ ਹੋਏ ਸੀ। ਉਹ ਕਹਿੰਦੀ, ਗੁਰਪ੍ਰੀਤ, ਡਾਕਟਰ ਦੀਆਂ ਦਵਾਈਆਂ ਨਾਲ ਮੇਰੀ ਸਿਹਤ ਠੀਕ ਨਹੀਂ ਹੋ ਰਹੀ। ਮੈਂ ਸੁਣਿਆ ਅੰਮ੍ਰਿਤਸਰ ਜਿੱਥੇ ਮੇਰੀ ਭੈਣ ਰਹਿੰਦੀ ਹੈ, ਉਸਨੇ ਮੈਨੂੰ ਇੱਕ ਵੈਦ ਬਾਰੇ ਵਿੱਚ ਦੱਸਿਆ। ਪਹਾੜਾਂ ਦੇ ਅੰਦਰ ਉਹਨਾਂ ਦਾ ਡੇਰਾ ਹੈ। ਮੈਂ ਉਹਨਾਂ ਦੀ ਦਵਾਈ ਦੂਰ ਦੂਰ ਤੋਂ ਲੋਕਾਂ ਨੂੰ ਆਰਾਮ ਦਿੰਦੀ ਹੈ। ਰਾਜਵੀਰ ਨੂੰ ਕਹੂੰਗੀ ਤਾਂ ਉਹ ਮੇਰੇ ਨਾਲ ਨਹੀਂ ਜਾਏਗਾ, ਵੈਦ ਨੂੰ ਮਾੜਾ ਚੰਗਾ ਕਹੇਗਾ, ਇਸ ਲਈ ਤੂੰ ਮੇਰੇ ਨਾਲ ਚੱਲ। ਤਾਂ ਮੈਂ ਸੁਣ ਕੇ ਹੈਰਾਨ ਰਹਿ ਗਈ, ਪਰ ਮੈਂ ਖੁਸ਼ ਵੀ ਸੀ ਕਿ ਘੱਟ ਤੋਂ ਘੱਟ ਸੱਸ ਨੇ ਮੇਰੇ ਨਾਲ ਗੱਲ ਤਾਂ ਕੀਤੀ। ਠੀਕ ਹੈ ਮੰਮੀ ਜੀ, ਮੈਂ ਕੁੜੀ ਨੂੰ ਗੁਆਂਢੀਆਂ ਦੇ ਘਰੇ ਦੇ ਆਵਾਂਗੀ। ਪਤਾ ਨਹੀਂ ਵਾਪਸੀ ਵਿੱਚ ਕਿੰਨੀ ਦੇਰ ਲੱਗ ਜਾਵੇ, ਕਿਤੇ ਤੁਹਾਨੂੰ ਪਰੇਸ਼ਾਨ ਨਾ ਕਰੇ। ਮੈਂ ਕਿਹਾ ਤਾਂ ਮੇਰੀ ਸੱਸ ਘਬਰਾ ਗਈ। ਕਹਿੰਦੀ, ਨਹੀਂ ਨਹੀਂ, ਇਸ ਦੇ ਬਿਨਾਂ ਥੋੜੀ ਜਾਵਾਂਗੇ। ਛੋਟੀ ਜੀ ਬੱਚੀ ਨੂੰ ਕਿਸੇ ਹੋਰ ਦੇ ਹਵਾਲੇ ਕਰਕੇ ਕਿਉਂ ਜਾਵਾਂਗੇ? ਇਸ ਨੂੰ ਨਾਲ ਲੈ ਕੇ ਹੀ ਚੱਲਾਂਗੇ। ਉਹਨਾਂ ਨੇ ਕਿਹਾ ਤਾਂ ਮੈਂ ਹੈਰਾਨ ਸੀ, ਪਰ ਉਹਨਾਂ ਦੀ ਗੱਲ ਮੰਨ ਲਈ। ਪਰ ਇਹ ਫੈਸਲਾ ਮੇਰੇ ਲਈ ਗਲਤ ਸਾਬਿਤ ਹੋਇਆ। ਸੱਸ ਨੇ ਘਰ ਦੀ ਗੱਡੀ ਹੁੰਦੇ ਹੋਏ ਸਾਨੂੰ ਰਿਕਸ਼ੇ ਵਿੱਚ ਬਿਠਾਇਆ। ਬੜੇ ਲੰਬੇ ਸਫ਼ਰ ਤੋਂ ਬਾਅਦ ਰਿਕਸ਼ਾ ਅਜੀਬੋ ਜੀ ਵੀਰਾਨ ਜਗ੍ਹਾ ਤੇ ਇਲਾਕੇ ਵਿੱਚ ਜਾ ਕੇ ਰੁਕ ਗਿਆ ਤਾਂ ਮੇਰੀ ਸੱਸ ਉਹਦੇ ਵਿੱਚ ਉਤਰ ਗਈ। ਰਿਕਸ਼ੇ ਵਾਲਾ ਸਾਨੂੰ ਅਜੀਬ ਨਜ਼ਰਾਂ ਨਾਲ ਵੇਖਦਾ ਰਿਹਾ ਤੇ ਅੱਗੇ ਲੰਘ ਗਿਆ। ਮੇਰੀ ਸੱਸ ਮੈਨੂੰ ਲੈ ਕੇ ਉੱਚੀਆਂ ਨੀਵਾਂ ਪਹਾੜੀਆਂ ਅੰਦਰ ਜਾਣ ਲੱਗੀ। ਕਦੇ ਇੱਕ ਪਹਾੜ ਤੇ ਚੜ੍ਹਦੀ ਤੇ ਕਦੇ ਦੂਜੇ ਪਹਾੜ ਤੇ। ਵੈਦ ਜੀ ਕਿੱਥੇ ਬੈਠਦੇ ਨੇ, ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ। ਮੇਰੀ ਬੇਟੀ ਭੁੱਖ ਨਾਲ ਵਿਲਕ ਰਹੀ ਸੀ। ਖੁਦ ਮੈਨੂੰ ਵੀ ਬਹੁਤ ਜ਼ਿਆਦਾ ਪਿਆਸ ਲੱਗੀ ਸੀ। ਅੱਛਾ, ਤੁਸੀਂ ਇੱਥੇ ਰੁਕੋ, ਕੋਲ ਹੀ ਇੱਕ ਘਰ ਹੈ, ਮੈਂ ਉੱਥੋਂ ਪਾਣੀ ਲੈ ਕੇ ਆਉਂਦੀ ਹਾਂ, ਮੇਰੀ ਸੱਸ ਨੇ ਕਿਹਾ। ਤਾਂ ਮੈਨੂੰ ਬਹੁਤ ਡਰ ਲੱਗ ਰਿਹਾ ਸੀ ਇੱਕ ਵੀਰਾਨ ਇਲਾਕੇ ਵਿੱਚ, ਪਰ ਮੈਂ ਸੱਸ ਨੂੰ ਡਰ ਦੇ ਮਾਰੇ ਕਹਿ ਨਾ ਸਕੀ। ਉਹ ਆਰਾਮ ਨਾਲ ਪਹਾੜ ਤੋਂ ਹੇਠਾਂ ਉਤਰੀ, ਥੋੜੀ ਦੇਰ ਬਾਅਦ ਗਾਇਬ ਹੋ ਗਈ। ਘੰਟਾ ਤੱਕ ਉਹਨਾਂ ਦਾ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਹ ਨਾ ਆਈ ਤਾਂ ਮਜਬੂਰਨ ਮੈਂ ਆਪਦੀ ਕੁੜੀ ਨੂੰ ਲੈ ਕੇ ਵਾਪਸ ਆ ਗਈ। ਹੁਣ ਸਾਹਮਣੇ ਜੋ ਸੀਨ ਮੈਨੂੰ ਦਿਖਾਈ ਦੇ ਰਿਹਾ ਸੀ, ਉਸ ਨੂੰ ਵੇਖ ਕੇ ਮੈਂ ਬਹੁਤ ਹੈਰਾਨ ਹੋ ਗਈ। ਘਰ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਅੰਦਰ ਰਾਜਵੀਰ ਇੱਕ ਪੁਲਿਸ ਇੰਸਪੈਕਟਰ ਦੇ ਗਲ ਮਿਲ ਰਿਹਾ ਸੀ। ਉਹਨਾਂ ਦਾ ਉਹ ਪੁਰਾਣਾ ਦੋਸਤ ਲੱਗ ਰਿਹਾ ਸੀ। ਉਹ ਕਹਿ ਰਿਹਾ ਸੀ, ਮਾਫ ਕਰਿਓ ਰਾਜਵੀਰ, ਸਾਨੂੰ ਦੇਰ ਤਾਂ ਲੱਗ ਗਈ, ਪਰ ਤੁਹਾਡੇ ਕੰਮ ਨੂੰ ਅਸੀਂ ਇਸ ਤਰ੍ਹਾਂ ਨਹੀਂ ਛੱਡ ਸਕਦੇ ਸੀ। ਲੋ, ਤੁਹਾਡੀ ਅਮਾਨਤ ਹਾਜ਼ਰ ਹੈ। ਇੰਸਪੈਕਟਰ ਨੇ ਆਪਣੇ ਪਿੱਛੇ ਖੜੀ ਚਾਦਰ ਦੇ ਅੰਦਰ ਕੰਬਦੀ ਕੁੜੀ ਨੂੰ ਰਾਜਵੀਰ ਦੇ ਵੱਲ ਕੀਤਾ ਤਾਂ ਰਾਜਵੀਰ ਨੇ ਉਸ ਨੂੰ ਖਾ ਜਾਣ ਵਾਲੀਆਂ ਅੱਖਾਂ ਨਾਲ ਵੇਖਿਆ। ਮੈਂ ਦਰਵਾਜ਼ੇ ਤੇ ਖੜੀ ਸੀ। ਮੇਰੀ ਸੱਸ ਵੀ ਦਰਵਾਜ਼ੇ ਤੇ ਖੜੀ ਹੈਰਾਨੀ ਨਾਲ ਇਹ ਸਭ ਵੇਖ ਰਹੀ ਸੀ। ਉਹ ਕੋਈ ਹੋਰ ਨਹੀਂ ਬਲਕਿ ਮੇਰੀ ਨਨਾਣ ਸੀ। ਇਹ ਸਭ ਕੀ ਹੈ? ਇਹ ਤਾਂ ਮੇਰੀ ਕੁੜੀ ਹੈ, ਇਸ ਨੂੰ ਕਿੱਥੋਂ ਲਿਆਏ ਹੋ? ਮੇਰੀ ਸੱਸ ਨੇ ਭੱਜ ਕੇ ਆਪਣੀ ਕੁੜੀ ਨੂੰ ਗਲ ਨਾਲ ਲਾ ਲਿਆ।
ਜੋ ਉੱਚੀ ਉੱਚੀ ਰੋ ਰਹੀ ਸੀ। ਪੁਲਿਸ ਵਾਲਾ ਵੀ ਹੈਰਾਨ ਹੋ ਗਿਆ ਤੇ ਰਾਜਵੀਰ ਨੇ ਆਪਣੀ ਭੈਣ ਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਵੇਖਿਆ। ਜਦੋਂ ਤੋਂ ਸਾਡੇ ਘਰ ਵਿੱਚ ਚੋਰੀ ਹੋਈ ਹੈ, ਚੋਰ ਇਸ ਨੂੰ ਚੁੱਕ ਕੇ ਲੈ ਗਏ ਸੀ, ਉਦੋਂ ਤੋਂ ਹੀ ਪੁਲਿਸ ਵਾਲੇ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ। ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਕੁਝ ਸ਼ੱਕ ਸੀ। ਇਹੋ ਜਿਹਾ ਅਨੋਖਾ ਕੇਸ, ਲਗਾਤਾਰ ਤਫਤੀਸ਼ ਤੋਂ ਪੁੱਛਤਾਛ ਤੋਂ ਬਾਅਦ ਆਖਰਕਾਰ ਕੁਝ ਲੋਕ ਉਹਨਾਂ ਦੇ ਗੁੰਡਿਆਂ ਤੱਕ ਪਹੁੰਚ ਗਏ ਤੇ ਪਤਾ ਲੱਗਿਆ ਕਿ ਇਹ ਭੈਣ ਜੋ ਸ਼ਕਲ ਤੋਂ ਸਿੱਧੀ ਸਾਦੀ ਮਾਸੂਮ ਲੱਗਦੀ ਹੈ, ਇਹ ਖੁਦ ਉਸ ਗੁੰਡੇ ਦੀ ਪ੍ਰੇਮਿਕਾ ਰਹਿ ਚੁੱਕੀ ਹੈ। ਇਹਨਾਂ ਦੋਨਾਂ ਨੇ ਮਿਲ ਕੇ ਪਲਾਨ ਬਣਾਇਆ ਸੀ ਕਿ ਘਰ ਵਿੱਚ ਚੋਰੀ ਡਕੈਤੀ ਤੋਂ ਬਾਅਦ ਇਸ ਨੂੰ ਆਪਣੇ ਨਾਲ ਅਗਵਾ ਕਰਕੇ ਲੈ ਜਾਵਾਂਗੇ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਪੁੱਛੋ ਇਸ ਨੂੰ, ਰਾਜਵੀਰ ਨੇ ਕਿਹਾ ਤਾਂ ਮੇਰੀ ਸੱਸ ਹੈਰਾਨ ਹੋ ਗਈ। ਮੇਰੀ ਨਨਾਣ ਆਪਣਾ ਜੁਰਮ ਸਵੀਕਾਰ ਕਰ ਰਹੀ ਸੀ ਤੇ ਮਾਫੀ ਮੰਗ ਰਹੀ ਸੀ। ਪੁਲਿਸ ਵਾਲਾ ਅਚਾਨਕ ਬੋਲਿਆ, ਸਿਰਫ ਇਹ ਹੀ ਨਹੀਂ ਬਲਕਿ ਇੱਕ ਹੋਰ ਮਾੜੀ ਖਬਰ ਤੁਹਾਨੂੰ ਦੇਣ ਵਾਲਾ ਹਾਂ। ਤੁਹਾਡਾ ਪੁੱਤ ਉਸ ਦਿਨ ਐਕਸੀਡੈਂਟ ਵਿੱਚ ਨਹੀਂ ਮਰਿਆ ਸੀ, ਸਗੋਂ ਉਹ ਨਸ਼ੇ ਦੀ ਓਵਰਡੋਜ਼ ਨਾਲ ਮਰਿਆ ਸੀ। ਸਿਰਫ ਰਾਜਵੀਰ ਦੇ ਕਰਕੇ ਮੈਂ ਬਾਕੀ ਕਿਸੇ ਨੂੰ ਇਹ ਗੱਲ ਨਹੀਂ ਦੱਸੀ ਸੀ ਤਾਂ ਕਿ ਤੁਹਾਡੇ ਘਰ ਦੀ ਬਦਨਾਮੀ ਨਾ ਹੋਵੇ, ਪੁਲਿਸ ਵਾਲਾ ਕਹਿ ਰਿਹਾ ਸੀ। ਤਾਂ ਮੇਰੀ ਸੱਸ ਸਿਰ ਫੜ ਕੇ ਜ਼ਮੀਨ ਤੇ ਬਹਿ ਗਈ। ਤਾਂ ਉਹ ਕਹਿਣ ਲੱਗੀ ਕਿ ਮੈਂ ਹਰ ਚੀਜ਼ ਦਾ ਦੋਸ਼ ਗੁਰਪ੍ਰੀਤ ਤੇ ਲਾਉਂਦੀ ਰਹੀ, ਮੈਨੂੰ ਨਹੀਂ ਪਤਾ ਸੀ ਮੇਰੀ ਤਾਂ ਆਪਣੀ ਔਲਾਦ ਬਹੁਤ ਮਾੜੀ ਹੈ। ਮੇਰੀ ਸੱਸ ਰੋਂਦੇ ਹੋਏ ਕਹਿ ਰਹੀ ਸੀ, ਉਹ ਬਹੁਤ ਸ਼ਰਮਿੰਦਾ ਸੀ। ਤਾਂ ਰਾਜਵੀਰ ਕਹਿੰਦਾ ਹੈ ਕਿ ਮੰਮੀ, ਤੁਸੀਂ ਫਾਲਤੂ ਵਿੱਚ ਗੁਰਪ੍ਰੀਤ ਤੇ ਐਵੇਂ ਦੋਸ਼ ਲਾਉਂਦੇ ਰਹੇ। ਪਾਪਾ ਜੀ ਦਿਲ ਦੇ ਮਰੀਜ਼ ਸੀ, ਉਹ ਰਾਤ ਉਹਨਾਂ ਦੀ ਮੌਤ ਹੋ ਗਈ ਸੀ, ਇਹਦੇ ਵਿੱਚ ਗੁਰਪ੍ਰੀਤ ਦਾ ਕੀ ਕਸੂਰ ਸੀ? ਬਾਕੀ ਤੁਹਾਡੇ ਦੋਨੇ ਬੱਚਿਆਂ ਦੇ ਨਾਲ ਜੋ ਕੁਝ ਹੋਇਆ ਉਹਨਾਂ ਦੀਆਂ ਆਪਣੀਆਂ ਗਲਤੀਆਂ ਕਰਕੇ ਹੋਇਆ। ਰਾਜਵੀਰ ਨੇ ਮੇਰੀ ਸਾਈਡ ਲੈ ਲਈ। ਮੇਰੀ ਸੱਸ ਤੇ ਨਨਾਣ ਜ਼ਮੀਨ ਤੇ ਬੈਠੀਆਂ ਉੱਚੀ ਉੱਚੀ ਰੋ ਰਹੀਆਂ ਸੀ। ਉਹ ਜਾਣਦੀਆਂ ਸੀ ਕਿ ਹੁਣ ਮੇਰੀ ਨਜ਼ਰ ਵਿੱਚ ਉਹਨਾਂ ਦਾ ਮਾਣ ਕਦੇ ਉੱਚਾ ਨਹੀਂ ਹੋਵੇਗਾ। ਉਹਨਾਂ ਦੀਆਂ ਅੱਖਾਂ ਹੁਣ ਖੁੱਲ੍ਹ ਚੁੱਕੀਆਂ ਸੀ, ਪਰ ਹੁਣ ਉਹਨਾਂ ਦਾ ਵਜੂਦ ਰਾਜਵੀਰ ਦੀਆਂ ਨਜ਼ਰਾਂ ਵਿੱਚ ਖਤਮ ਹੋ ਚੁੱਕਿਆ ਸੀ। ਫਿਰ ਰਾਜਵੀਰ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਅੰਦਰ ਲੈ ਗਏ। ਮੇਰੀ ਸੱਸ ਨਨਾਣ ਬਾਹਰ ਬੈਠੀਆਂ ਆਪਣੀ ਕਰਨੀ ਤੇ ਤੇ ਆਪਣੀ ਕਿਸਮਤ ਤੇ ਰੋ ਰਹੀਆਂ ਸੀ। ਐਸੇ ਤਰ੍ਹਾਂ ਸਾਰੀ ਸੱਚਾਈ ਮੇਰੀ ਸੱਸ ਨੂੰ ਪਤਾ ਲੱਗ ਚੁੱਕੀ ਸੀ। ਮੇਰੀ ਸੱਸ ਹਮੇਸ਼ਾ ਮੇਰੇ ਤੋਂ ਮਾਫੀ ਮੰਗਦੀ ਰਹਿੰਦੀ ਤੇ ਰੋਂਦੀ ਰਹਿੰਦੀ। ਮੈਂ ਆਪਦੀ ਸੱਸ ਨੂੰ ਜ਼ਿਆਦਾ ਦਿਨ ਇਸ ਤਰ੍ਹਾਂ ਸ਼ਰਮਿੰਦਾ ਨਹੀਂ ਕਰ ਸਕਦੀ ਸੀ। ਇੱਕ ਦਿਨ ਸੱਸ ਨੂੰ ਮੈਂ ਭੱਜ ਕੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਮਾਂ ਜੀ, ਤੁਹਾਨੂੰ ਇਸ ਤਰ੍ਹਾਂ ਰੋਜ਼-ਰੋਜ਼ ਮੇਰੇ ਕੋਲੇ ਮਾਫੀ ਮੰਗਣ ਦੀ ਲੋੜ ਨਹੀਂ ਹੈ, ਮੇਰੇ ਦਿਲ ਵਿੱਚ ਤੁਹਾਡੇ ਲਈ ਕੋਈ ਮੇਲ ਨਹੀਂ ਹੈ। ਤਾਂ ਉਸ ਦਿਨ ਤੋਂ ਬਾਅਦ ਸੱਸ ਨੇ ਵੀ ਮੈਨੂੰ ਧੀਆਂ ਤਰ੍ਹਾਂ ਰੱਖਣਾ ਸ਼ੁਰੂ ਕਰ ਦਿੱਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੇਰੀ ਸੱਸ ਤੇ ਮੇਰੀ ਨਨਾਣ ਮੇਰੀ ਜਾਨ ਜੀਂਦੀਆਂ ਨੇ ਤੇ ਮੈਨੂੰ ਕੋਈ ਤਕਲੀਫ ਹੋਣ ਨਹੀਂ ਦਿੰਦੀਆਂ। ਮੇਰਾ ਪਤੀ ਤਾਂ ਪਹਿਲਾਂ ਹੀ ਮੇਰੀ ਜਾਨ ਜੀਂਦਾ ਸੀ। ਐਸੇ ਤਰ੍ਹਾਂ ਹੁਣ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਮੇਰਾ ਘਰ ਫਿਰ ਤੋਂ ਸਵਰਗ ਬਣ ਚੁੱਕਿਆ ਸੀ। ਸਭ ਕੁਝ ਠੀਕ ਠਾਕ ਵਧੀਆ ਚੱਲਣ ਲੱਗ ਜਾਂਦਾ ਹੈ। ਐਸੇ ਤਰ੍ਹਾਂ ਮੇਰੀ ਜ਼ਿੰਦਗੀ ਨਿਕਲਣ ਲੱਗ ਰਹੀ ਸੀ। ਤਾਂ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਈ ਵਾਰ ਸਾਡੇ ਨਾਲ ਐਦਾਂ ਦੇ ਹਾਲਾਤ ਹੋ ਜਾਂਦੇ ਨੇ ਕਿ ਸਾਡਾ ਹਰ ਇੱਕ ਤੇ ਭਰੋਸਾ ਚੱਕਿਆ ਜਾਂਦਾ ਹੈ, ਪਰ ਜਦੋਂ ਹਰ ਇੱਕ ਤੇ ਭਰੋਸਾ ਚੱਕਿਆ ਜਾਵੇ, ਉਸ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਆਖਰ ਵਿੱਚ ਸਭ ਦੀ ਬਾਂਹ ਵਾਹਿਗੁਰੂ ਹੀ ਫੜਦਾ ਹੈ, ਉਹ ਕਦੇ ਕਿਸੇ ਨੂੰ ਇਕੱਲਾ ਨਹੀਂ ਛੱਡਦਾ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।